ਦੇਖ ਖੰਘਦਾ ਜਿਵੇਂ ਟੀਬੀ ਹੋਇਆ ਹੁੰਦਾ। ਨਾ ਇੱਥੇ ਮੰਜੇ ਤੋੜਦਾ ਰਹਿਣਾ ਸਾਰੀ ਦਿਹਾੜੀ, ਜੈਲੇ ਨਾਲ ਜਾ ਕੇ ਕੰਮ ਧੰਦਾ ਕਰਾ ਦਿਆ ਕਰ ਕੋਈ।
ਓਏ ਹੁਣ ਤੈਨੂੰ ਕੀ ਹੋ ਗਿਆ ਤੀ, ਭਖੀ ਭਖਾਈ ਆਉਣੀ ਐ।
ਪਖੀ ਪਖਾਈ ਆਉਣੀਆਂ ਨਾਲੇ ਹੋਰ, ਮਾੜਾ ਮੋਟਾ ਡੱਕਾ ਤੜਾ ਦਿਆ ਕਰ ਉਹਦੇ ਨਾਲ।
ਹਾਂ,
ਸਾਰੀ ਦਿਹਾੜੀ ਉਹ ਕਰਦਾ ਰਹਿੰਦਾ, ਡੰਗਰਾਂ ਦਾ ਤੂੰ ਨਹੀਂ ਕਰਦਾ ਕੋਈ, ਖੇਤ ਬੰਨੇ ਦਾ ਤੂੰ ਨਹੀਂ ਕਰਦਾ, ਹੋਰ ਨਹੀਂ ਕੁਛ ਸਿੱਕ ਠਾਰ ਕੇ ਮੱਝਾਂ ਹੀ ਨਵਾ ਦਿਆ ਕਰ। ਹੈਂ,
ਮੱਝਾਂ ਹੁਣ ਮੀਂਹ ਤਾਂ ਉੱਤੋਂ ਇੰਨਾ ਪਈ ਜਾਂਦਾ ਤੀ,
ਮੀਂਹ ਪਈ ਜਾਂਦਾ।
ਨਮਾ ਦਿਓ ਮੱਝਾਂ।
ਵਾਹ, ਹੁਣ ਆਓ ਦੇਖ ਲਾ, ਫਿਰ ਲੋਕ ਗੱਲਾਂ ਬਣਾਉਣਗੇ। ਉਹ ਜੈਲੇ ਵਾਲੀ ਮਕੰਦ ਛੜੇ ਨਾਲ ਉਹ ਕਰਦੀ ਫਿਰਦੀ ਹੈਗੀ, ਮੱਝਾਂ ਨੂੰ ਕੱਖ ਪਵਾਉਂਦੀ ਫਿਰਦੀ, ਖੁਰਲੀਆਂ 'ਚ ਹੱਥ ਮਾਰਦੀ ਫਿਰਦੀ ਹੈਗੀ।
ਤੇ ਤੂੰ ਪਵਾ ਦਿਆ ਕਰ।
ਮੈਂ ਹੋਰ ਬਥੇਰੇ ਧੰਦ ਪਿੱਟਦੀ ਹੈਗੀ, ਮੈਂ ਕਿੱਧਰ ਕਿੱਧਰ ਹੋ ਜਾ ਕੱਲੀ। ਹੈਂ,
ਤੇ ਤੈਨੂੰ ਮੈਂ ਬੈਠਾ ਰੜਕਦਾ ਤੀ ਇੱਥੇ ਹੈ।
ਰੜਕਦਾ ਨਹੀਂ ਸੀ, ਰੜਕੇ ਨਾ।
ਹਾਂ,
ਦੁੱਧ ਪੀਣ ਨੂੰ ਤਾਂ ਬਥੇਰਾ ਗਲਾਸ ਚੱਕ ਕੇ ਮੂੰਹ ਨੂੰ ਲਾ ਲੈਂਦੇ ਹੋਗੇ,
ਤੇ ਦੁੱਧ ਪੀਣਾ ਨਹੀਂ ਤੀ, ਖਲ ਕੌਣ ਲਿਆਉਂਦਾ?
ਖਾ ਲਿਆ ਕੇ ਫਿਰ ਲਿੱਸਾ ਹੋ ਗਿਆ।
ਹਾਂ, ਲਿੱਸਾ ਹੋ ਗਿਆ ਨਾਲੇ ਹੋਰ
ਆਓ ਫਿਰ ਆਹ ਦੇਖਾ, ਉਹ ਫਿਰਦੀ ਆ ਉੱਥੇ, ਹੱਥ ਮਾਰਦੀ ਉਹਦੇ ਬਰੋਬਰ।
ਝਾਕਦੀ ਦੇਖ।
ਹਾਂ, ਮੈਨੂੰ ਤਾਂ ਲੱਗਦਾ ਕੋਈ ਹੈਗੀ ਹੈ ਨਾ ਜੀ ਗਿੱਟ ਮਿੱਟ ਦੋਹਾਂ ਦੀ। ਇਹੋ ਜਿਹਾ ਜੈਲਾ ਭੈਣ ਦਾ ਖਸਮ ਜਿਹੜਾ ਰੋਕਦਾ ਨਹੀਂ ਟੋਕਦਾ ਨਹੀਂ।
ਓਏ ਤੂੰ ਤਾਂ ਵਹਿਮਾਂ ਦੀ ਪੱਟੀਆਂ ਊਂ ਕੰਮ ਕਰਾਉਂਦਾ ਹੂ
ਜਿੱਦੇ ਹਾਂ ਕੰਮ ਕਰਾਉਂਦਾ, ਜਿੱਦੇ ਕੋਈ ਚੰਦ ਚੜਾਇਆ ਮੈਨੂੰ ਨਾ ਕਹੀਂ ਵੀ ਇਹਨੇ ਦੱਸਿਆ ਨਹੀਂ, ਇਹਨੇ ਰੋਕਿਆ ਟੋਕਿਆ ਨਹੀਂ ਹੈਗਾ। ਮੇਰੀ ਮੂਤ ਨਾਲ ਗੁੱਤ ਮੰਨਦੇ ਜੇ ਕੋਈ ਨਾ ਚੰਦ ਚਾੜਿਆ ਇਹਨਾਂ ਨੇ ਦੋਹਾਂ ਨੇ।
ਨਾ, ਤੂੰ ਕਿੱਥੇ ਦੇਖੇ ਤੀ?
ਬਥੇਰੇ ਦੇਖੇ ਨੇ ਕਿਵੇਂ ਹੱਥਾਂ 'ਚ ਹੱਥ ਪਾ ਕੇ ਉਹ ਕਰਦੇ ਨੇਗੇ।
ਅੱਛਾ,
ਹਾਂ, ਤੈਨੂੰ ਕੀ ਪਤਾ ਕਿਹੜੇ ਵੇਲੇ ਡੱਡਾਂ ਪਾਣੀ ਪੀ ਜਾਂਦੀਆਂ ਨੇ। ਹਾਂ, ਆ ਧੁੱਪ 'ਚ ਫਿਰ ਕੇ ਨਹੀਂ ਝਾਟਾ ਚਿੱਟਾ ਹੋਇਆ, ਕੰਮਾਂ 'ਚ ਹੀ ਹੋਇਆਗਾ।
ਤੇ ਉਹ ਭੈਣ ਦਾ ਖਸਮ ਉਹ ਕਿੱਧਰ ਰਹਿੰਦਾ ਤੀ?
ਕੀ ਪਤਾ ਕਿੱਥੇ ਫਿਰਦਾ ਰਹਿੰਦਾ ਪਕਾਈ ਸੜਿਆ ਜੇ ਚੱਕ ਲੂ ਝੋਲਾ ਠੂੰ ਇੱਧਰ ਨੂੰ ਉੱਧਰ ਨੂੰ।
ਮਾਰਤੇ ਦੀ ਕਬੀਲਦਾਰੀ ਨੇ, ਵੱਡਾ ਕਬੀਲਦਾਰ ਬਣਿਆ ਤੀ।
ਵਾਹ, ਕਬੀਲਦਾਰੀ ਉਹਦੀ ਹੈਗੀ ਹੈਗੀ, ਨਿਕਲਣ ਲੱਗੀ ਸੀ ਮੂੰਹ ਚ ਕਸੂਤੀ ਜੀ ਗੱਲ।
ਹੁਣ ਤੇਰਾ ਦਿਲ ਕੀ ਕਹਿੰਦਾ ਤੀ?
ਮੈਂ ਤਾਂ ਐਂ ਕਹਿਣੀ ਆ ਵੀ ਮੈਥੋਂ ਤਾਂ ਜਰੇ ਨਹੀਂ ਜਾਂਦੇ ਦੋਹੇ ਜੀ ਇਕੱਠੇ ਹੋ।
ਅੱਛਾ, ਤੂੰ ਮੱਚਦੀ ਤੀ?
ਹਾਂ, ਮੱਚਣਾ ਕੀ ਹੈਗਾ। ਹੈਂ, ਅੱਜ ਉਹ ਉਹਨੂੰ ਮਗਰ ਲਾਈ ਫਿਰਦਾ, ਕੱਲ ਨੂੰ ਮੈਨੂੰ ਲਾ ਲੂ, ਫਿਰਦਾ ਰਹੀ ਡੰਡੇ ਵਜਾਉਂਦਾ ਤੂੰ ਵੀ।
ਅੱਛਾ, ਹੈ ਜਾਏਗੀ ਤਾਂ ਲੱਗੇਗੀ ਫਿਰ।
ਹਾਂ ਚੱਲ ਚੰਗਾ, ਮੈਂ ਚੁੱਲ੍ਹਾ ਚੌਂਕਾ ਸਾਂਭਲਾਂ ਕੋਈ।
ਹਾਂ, ਕਰ ਲੈ ਕੋਈ ਕੰਮ ਧੰਦਾ, ਚਾਹ ਤਾਂ ਬਣਾ ਦੇ ਘੁੱਟ ਕੇ।
ਤੈਨੂੰ ਹੁਣੀ ਨਾ ਪਿਆਦਾ ਨੇਕੜੂ, ਮੰਜੇ ਤੇ ਤਾਂ ਉੱਠਦਾ ਨਹੀਂ ਸਾਰੀ ਦਿਹਾੜੀ। ਚਾਹ ਪੀਣੀ ਇਹਨੇ ਰਾਂਝੇ ਨੇ, ਸਾਰੇ ਖੁੱਡੇ ਚੋਂ ਆਂਡੇ ਕੱਢ ਕੇ ਪੂੜੇ ਬਣਾ ਬਣਾ ਖਾ ਜਾਂਦਾ।
ਉਹ ਮਾੜੀ ਮੋਟੀ ਪਈ ਨਹੀਂ ਲਾਉਣੀ ਤੀ, ਨਹੀਂ ਬੋਲ ਗਈ। ਆਏ ਹਾਏ ਹਾਏ ਹਾਏ, ਆਪ ਨੂੰ ਜਾਣਾ ਪਊਗਾ। ਆਏ ਹਾਏ ਹਾਏ।
ਜੇ ਆਪਾਂ ਦੋਨੇ ਕੰਮ ਕਰਦੇ ਨਾ, ਆਪਣੇ ਤੇ ਦੂਸਰਾ ਲਾਉਂਦੇ ਆ ਇਹ ਵੀ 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 ਜੈਲੇ ਦੀ ਬਹੂ ਮਕੰਦ ਨਾਲ ਇਕੱਠੇ ਕੰਮ ਮਾਰਦੇ ਨੇ।
ਇਹ ਤਾਂ ਐਂ ਕਰਦੇ ਨੇਗੇ। ਹਾਂ, ਮੈਂ ਬੌਕਰ ਲਿਆਵਾਂ ਮਾਰਨ ਵਾਸਤੇ?
ਮਾੜਾ ਝਾੜੂ ਜਾ ਲਿਆ ਲਿਆ ਲਿਆ।
ਮੈਂ ਲਿਆਵਾਂ? ਲਿਆਉਣੀ ਆ ਮੈਂ।
ਹੋਰ ਐਂ ਕਰਾਂਗੇ ਫਿਰ, ਨੀਰਾ ਵੀ ਲਿਆਉਣਾ ਨਾ ਪਿਆ। ਕੰਮ ਲਈ ਇੱਕ ਇੱਕ ਦਾ ਕੰਮ ਕਰਦੀ ਐ ਸਮਾਰ ਕੇ। ਉਹ ਛਿੰਦਰ ਤਾਂ ਹੈ ਨਹੀਂ ਕੰਮ ਦੀ ਬਈ, ਮੇਰੇ ਨੇ ਤਾਂ ਪੰਗਾ ਲੈ ਲਿਆ ਵਿਆਹ ਕਰਾ ਕੇ।
ਆਏ ਹਾਏ ਹਾਏ, ਇਹ ਲੈ ਫੜ।
ਉਹ ਤਾਂ ਲੈ ਕੇ ਬਈ ਨੂੰ ਛਿੰਦਰ, ਛਿੰਦਰ ਵਾਲੀ ਹੁਸ਼ਿਆਰ ਹੈ ਨਾ।
ਛਿੰਦਰ ਤਾਂ ਵਾਲੀ ਸ਼ਹਿਰ ਆ, ਮੈਂ ਤੈਨੂੰ ਦੱਸਾਂ, ਰੋਟੀ ਮੈਂ ਹੀ ਦੇਊਂ ਤੈਨੂੰ, ਸਾਰੀ ਜ਼ਮੀਨ ਜੋ ਮੇਰੇ ਨਾਲ ਲਵਾ ਦੀ।
ਹੈਂ, ਮੈਂ ਤੇਰੇ ਪਰਵਾਹ ਨਾ ਮੰਨ।
ਹਾਂ, ਜਿਹੜੀ ਚੀਜ਼ ਦੀ ਲੋੜ ਆ ਤੂੰ ਮੈਨੂੰ ਦੱਸ, ਪਰਵਾਹ ਕੋਸੇ ਦੀ ਵੀ ਨਹੀਂ ਕਰਦੀ ਤੂੰ, ਜਮਾ ਵੀ ਨਹੀਂ।
ਜੈਲੇ ਪੱਲੇ ਹੈ ਨਹੀਂ ਡੱਕਾ, ਜੈਲਾ ਹੈ, ਜੈਲਾ ਹੈ ਨਹੀਂ ਕੰਮ ਦਾ। ਕਾਮਲਾ ਧੀ ਚੋਦਾ ਕਦੇ ਕਿੱਧਰ ਬਾ ਉਹਦਾ ਤਾਂ ਮੈਨੂੰ ਲਊ ਵੀ ਫੋਨ ਨਹੀਂ ਪੈਂਦਾ ਜਿਹੜਾ ਤਾਂ ਕਿਉਂ ਗੱਲ ਕਰਦਾ।
ਕਿਵੇਂ ਤੂੰ ਮਾਂਜੇ ਨਾ ਖਾਲੀ ਮੇਰੇ ਤੋਂ, ਤਾਂ ਹੀ ਮੈਨੂੰ ਭੈੜਾ ਲੱਗਦਾ ਜੋ ਬਹਿਬਤਾਂ ਕਰਦਾ।
ਉਹ ਨਹੀਂ ਨਹੀਂ, ਮੈਂ ਤਾਂ ਗੋਹਾ ਖੇਡਦਾ ਮੋਟਾ ਮੋਟਾ ਛੋਟਾ, ਤੂੰ ਬੋਖ ਨਾ ਖੇਡੇ।
ਹਾਂ, ਮੈਂ ਤਾਂ ਨਾ ਇੱਕ ਥੱਕ ਜਾਨੀ ਆ ਸੱਚੀ।
ਆਏ ਹਾਏ ਹਾਏ।
ਲੈ,
ਕੋਈ ਨਾ, ਹੌਲੀ ਹੌਲੀ ਕਰ ਦਿਆਂਗੇ ਬਾਅਦ ਤੇਰੇ।
ਹਾਏ ਹਾਏ, ਇਧਰੋਂ ਟਾਲ ਕੇ ਰਾ, ਇਧਰੋਂ ਟਾਲ, ਆਹ ਟਾਲ, ਆਹ ਵਾਲਾ ਟਾਲ।
ਹੈਂ, ਇੱਧਰੋਂ ਲੈ ਟਾਲ ਦਿੰਦੇ ਬਾਅਦ ਚ।
ਸਾਰਾ ਚਾਦਰਾ ਲਵੇੜ ਲਿਆ ਥੱਲੋਂ, ਸਾਰਾ ਚਾਦਰਾ ਲਵੇੜ ਲਿਆ।
ਹੈਂ, ਤਾਂ ਕਰ ਲੈਣੇ ਕੋਈ ਨਾ।
ਹਾਂ,
ਤੋੜੀ ਫਿਰ ਤੇਰੇ ਹੁੰਦਾ ਦਾਦਾ ਕੋਈ।
ਇਹ ਲੈ, ਮੈਂ ਤਾਂ ਬਣਾ ਦੂੰਗੀ ਚਾਂਦੀ, ਤੂੰ ਦੇਖ ਦੇਖ।
ਬਸ ਠੀਕ ਹੈ, ਤੂੰ ਫੋਟੋ ਕਰ। ਮੈਂ ਤਾਂ ਕਹਿੰਦਾ ਐਂ ਕਰੀਏ, ਆਪਾਂ ਨੀਰਾ ਲੈ ਗਏ, ਨੀਰਾ ਪਸ਼ੂ ਲਿੱਥੇ ਪੈ ਗਏ ਆਪਣੇ ਪਾ ਲਈਏ।
ਹਾਂ ਨੀਰਾ
ਇੱਕ ਤਾਂ ਪਾਣੀ ਹੈ ਚਾਰ ਚੁਫੇਰੇ ਹਨਾ।
ਦੇਖ ਲੈ, ਬਾਕੀ ਤੇਰੀ ਇੱਛਾ ਕੀ, ਦੇਖ ਜਾਣਾ ਕਰਨਾ, ਮੈਂ ਤਾਂ ਵਗ ਜਾਨੀ ਆ।
ਮੈਂ ਤਾਂ ਕਹਿੰਦਾ ਬਾਕੀ ਚੱਲ ਜਾਂ ਰੇਹੜੀ ਜੋੜ ਲਾ ਖੱਚਰ ਆਪਣੀ ਤੇ ਲੈ ਆਉਣਾ।
ਫਿਰ ਚੱਲ ਵੜਦੇ ਆ, ਚੱਲ ਵੜਦੇ ਆ।
ਹੈਂ, ਹੋਰ ਕੀ ਆ
ਹੈਂ, ਹੋਰ ਕੀ ਆ, ਮੈਂ ਧਾਰ ਚੋ ਲੈਨੀ ਆ ਜਾਂ ਤਾਂ ਐ ਕਰਦੀ ਆ, ਫੇਰ ਵਗ ਜਾਂਗੇ।
ਫਿਰ ਕਿਤੇ ਮੇਵੇ ਹੋਰੀ ਜਾਦੀਆਂ ਨਾ ਦੂਸਰਾ ਲਾ ਦੇਣਾ।
ਉਹਨਾਂ ਦਾ ਕੀ ਕਹਿਣਾਗਾ, ਤੂੰ ਉਹਨਾਂ ਦੇ ਮਾਂਗਰ ਨਾ ਲੱਗਿਆ ਕਰ।
ਹੈਂ,
ਹੋਰ
ਧਾਰ ਤਾਂ ਹੈ ਨਾ, ਤੇਰਾ ਹੱਥ ਛੋਟਾ ਹੈ, ਤੇਰੇ ਲੰਮੇ, ਤੇਰੇ ਹੱਥ 'ਚ ਨਹੀਂ ਆਉਣੇ ਥਣ। ਹੈਂ,
ਕੋਈ ਨਹੀਂ, ਜਦੋਂ ਚੋਣ ਤੇ ਆ ਗਈ ਮੈਂ ਤਾਂ ਬਿੰਦ ਚ ਚੋ ਦੂੰਗੀ।
ਊਂ ਲੱਤ ਖਾ ਲੇਂਗੀ ਨੱਕ ਤੇ ਕਿਤੇ, ਊਂ ਮੁੜ ਕੇ ਕਹਿਣ ਮਕੰਦ ਨੇ ਕੱਸ ਗਿਆ ਮਾੜਾ ਜਿਹਾ ਡਾਂਗ ਮਾਰੀ। ਮੇਰੇ ਤਾਂ ਅੱਗੇ ਹੀ ਬੁਲਾ, ਮੇਰੇ ਤੇ ਅੱਗੇ ਹੀ ਬੁਲਾਇਆ ਮਿਲਾਉਂਦਾ ਲੰਮਾ।
ਆਏਂ ਤਾਂ ਤੂੰ ਨਾ ਹਰਖ ਦਾ ਵਾਲਾ ਸੱਚੀ। ਉਹ ਆਏ ਸੀ ਮਕੰਦਾ, ਜਿਵੇਂ ਜੇ ਤੂੰ ਮੇਰੇ ਘਰ ਵਾਲਾ ਤੂੰ ਹੁੰਦਾ, ਸੱਚੀਆਂ ਪਤਾ ਸਿਆਉਣੇ ਦੀਆਂ ਕੰਧਾਂ ਕੱਢ ਦੇਣੀਆਂ ਸੀ ਦੋਨੇ ਜੀਆਂ ਨੇ।
ਹਾਂ ਹਾਂ, ਕਰ ਦਿੰਦੇ ਜਿਹੜੇ ਉਹ ਕੰਮ ਕਰਦੇ ਇਕੱਠੇ।
ਸੱਚੀ ਗੱਲ ਆ ਨਾ?
ਹਾਂ, ਸੱਚੀ ਜਮਾ।
ਹੋਰ ਕੀ ਆ, ਮੈਨੂੰ ਤਾਂ ਮਗਰੋਂ ਫੋਟੋ ਦਿਖਾਈ ਆ ਤੇਰੀ, ਮੈਨੂੰ ਤਾਂ ਪਸੰਦ ਤਾਂ ਤੂੰ ਸੀ ਵਿੱਚੋਂ ਵਿੱਚੋਂ ਗੱਲ ਦੀ।
ਅੱਛਾ ਕਿ ਅੱਛਾ, ਤੇ ਫਿਰ ਕਾਂਵੜੀਏ ਲੈ ਬਾਹ ਨਹੀਂ ਤੇਰੇ, ਉਦੋਂ ਆਪਾਂ ਕੈਂਸਲ ਕਰਾ ਦਿੰਦੇ ਜੇਲੇ ਦਾ।
ਹੋਰ ਹੁਣ ਹੋਰ ਕੀ ਆ, ਨਾ ਤਾਂ ਹੁਣ ਜੈਲਾ ਮਰਦਾ, ਜੇ ਮਰ ਮੁਰ ਜਾਵੇ ਮੈਂ ਤੇਰੇ ਹੀ ਪੱਗ ਲੈ ਲਾਂ।
ਹੈਂ, ਹਾਂ, ਇਹਨੂੰ ਐਂ ਕਰ, ਇਹਨੂੰ ਨਸ਼ੇ ਤੇ ਲਾ, ਦਾਰੂ ਦੂਰੂ ਪੀ, ਆਪੇ ਗੋਡੇ ਡੱਡ ਹੋ ਜਾਣਗੇ।
ਹਾਂ, ਕਰਦੇ ਕੰਮ, ਮੈਂ ਤਾਂ ਕਹਿੰਦੀ
ਦਾਰੂ ਪਿਆ ਕਰ ਇਹਨੂੰ, ਤੂੰ ਕਹੇ ਨਾ ਮਾੜਾ ਜਿਹਾ ਪੈਕ ਲਾਇਆ ਕਰ, ਰੋਟੀ ਹਾਜ਼ਮ ਹੋ ਜਾਂਦੀ ਹੈ।
ਉਹਦੇ ਮੂਹਰੇ ਤਾਂ ਮੈਂ ਜਾਣ ਕੇ ਪਿਆ ਕਰੂੰਗੀ ਤੈਨੂੰ ਭੱਜ ਕੇ, ਕਿ ਉਹਨਾਂ ਨੂੰ ਸ਼ੱਕ ਨਾ ਹੋਵੇ ਆਪਣੇ ਤੇ।
ਹਾਂ, ਮੈਂ ਉਹਨਾਂ ਦੇ ਸਾਹਮਣੇ ਤਾਂ ਹਾਂ ਹਰਖ ਰੱਖਿਆ ਕਰ ਉਹਨਾਂ ਤੇ ਮਾੜਾ ਜਿਹਾ।
ਹਾਂ ਹਾਂ, ਉਹ ਆਏ ਆ, ਜਿੰਨਾ ਟਾਈਮ ਮੇਰੇ ਪਤੀ ਪਰਮੇਸ਼ਰ ਨੂੰ ਕੁਛ ਹੁੰਦਾ ਨਹੀਂ, ਓਨਾ ਟਾਈਮ ਮੈਂ ਉਹਨੂੰ ਧੋਖਾ ਵੀ ਨਹੀਂ ਦੇ ਸਕਦੀ,
ਮੇਰੇ ਤੇ ਉਹਨਾਂ ਦੇ ਸਾਹਮਣੇ। ਹਾਂ, ਧੋਖਾ। ਹਾਂ, ਇਹ ਵੀ ਗੱਲ ਸਹੀ ਆ, ਫਿਰ ਪਾਪ ਲੱਗਦਾ।
ਪਾਪ ਲੱਗਦਾ। ਹਾਂ, ਕੇਰਾ ਤੂੰ ਸਾਬਰ ਦੀ ਘੁੱਟ ਭਰ।
ਹਾਂ, ਪਾਪ। ਨਾ ਨਾ, ਆਪਾਂ ਨੂੰ ਕੋਈ ਇਹੋ ਜਿਹਾ ਨਹੀਂ ਹੱਡੀ ਚੱਛ ਹੈਂ, ਜਿਹੜੀ ਗੱਲ ਹੈ।
ਹਾਂ, ਹੋਰ ਹੁਣ ਇਹ ਤਾਂ ਘਰ ਦੀ ਕਹਿੰਦੇ ਹੁੰਦਾ ਕੰਧ ਘਰ 'ਚ ਹੀ ਡਿੱਗ ਪਊਗੀ ਫਿਰ ਤਾਂ।
ਹਾਂ, ਘੱਟ ਘੱਟ।
ਮੈਂ ਤਾਂ ਤੇਰੇ ਨਾਲ ਕਦੋਂ ਮਰਜ਼ੀ ਵਿਆਹ ਕਰਾ ਲਾਂ।
ਹਾਂ ਹਾਂ, ਕਰਾ ਸਕਦੀ।
ਹੈ, ਸਿਆਣੀ ਗੱਲ ਆ, ਦੱਸ।
ਜਮਾ ਛਾਣੀ ਲੋਹੇ ਤੇ ਲਿਖੀ ਹੈ।
ਹਾਂ, ਲਖਾ ਜੇ ਤੂੰ ਮੈਨੂੰ ਪਹਿਲਾਂ ਜ਼ਮੀਨ ਨਾ ਕਰਾ ਦੇ ਮੇਰੇ,
ਪਹਿਲਾਂ ਨਹੀਂ ਦੇਖ ਮੁੜ ਕੇ ਮੋਟੂ ਉਧਰ ਟੱਪ ਜੇ ਜੈਲੇ ਨੂੰ ਕਹੇ ਆਪਾਂ ਵੀ ਚੰਡੀਗੜ੍ਹ ਕੋਠੀ, ਮੈਂ ਫਿਰ ਉਹੀ ਰਹਿ ਗਿਆ ਫੁੱਲ ਲੁਕਾਉਂਦਾ। ਵਾਹ ਨਹੀਂ ਤੇਰੇ ਬਾਲੀ ਸ਼ਾਹ, ਤੂੰ ਨਾ ਬਣ ਮੇਰੇ ਸਾਹਮਣੇ, ਸ਼ਾਹ ਨਾ ਕਰ।
ਵਧੀਆ ਰਹੇਗਾ। ਚੋਰੀਆਂ ਚੋਰੀਆਂ ਕੇਰਾ ਨੌ ਕਰਾ ਦੇ ਜ਼ਮੀਨ।
ਚੋਰੀਆਂ ਚੋਰੀਆਂ ਨੌ ਤਾਂ ਕਰਾ ਦੂੰ। ਵਾਹ ਨਹੀਂ ਤੇਰੇ ਬੜੀ ਗੱਲ ਹੈ, ਚੋਰੀਆਂ ਵਾਲੀ ਨਾ ਟੈਨਸ਼ਨ ਲੈ ਤੂੰ।
ਹਾਂ, ਵਧੀਆ ਰਹੇਗਾ।
ਉਹ ਤਾਂ
ਕੇਰਾ ਨੌ ਕਰਾ ਦੇ ਮੇਰੇ ਜ਼ਮੀਨ, ਮਗਰੋਂ ਮੈਂ ਜਾਣੇ ਕੇਰਾ ਕੰਮ ਜਾਣੇ, ਆਪਾਂ ਜੈਲੇ ਨੂੰ ਦੇ ਕੇ ਗੋਲੀਆਂ ਮਾਰ ਦਾਂਗੇ, ਨਹੀਂ ਐ ਨਹੀਂ ਪਤਾ ਦੇ ਕੇ ਪੈਸੇ ਕਤਲ ਕਰਾ ਦਾਂਗੇ।
ਪਹਿਲਾਂ ਹੀ ਮਾਰ ਦੇਣਾ ਫਿਰ।
ਪਹਿਲਾਂ ਆਇਆ ਫਿਰ ਜ਼ਮੀਨ ਦੇ ਹੌਸਲੇ 'ਚ ਹੀ ਵੱਜੂਗਾ, ਆਏ ਹੁਣ ਮੈਂ ਕਿ ਮਾਰ ਦੂੰ।
ਪਹਿਲਾਂ ਐ ਕਰ, ਫਿਰ ਦੋ ਕਨਾਲਾਂ ਲਵਾ ਦੇਣਾ।
ਹਾਂ, ਦੋ ਕਕਣਾ ਲਵਾ ਦੇ, ਫਿਰ ਕਤਲ ਕਰਾ ਦੇ।
ਹਾਂ, ਪੂਰੀ ਸਾਰੀ ਨਹੀਂ ਲਵਾਉਂਦਾ ਮੈਂ। ਹਾਂ, ਸਾਰੀ ਫਿਰ ਤਾਂ ਧੋਖਾ ਵੀ ਦੇ ਸਕਦੀਆਂ ਜਨਾਨੀਆਂ, ਦੇਖਿਆ ਬਥੇਰੇ ਥਾਂ ਬਾਹਰਲੇ ਦੇਸ਼ ਅਮਰੀਕਾ, ਜਦੋਂ ਜਦੋਂ ਬੁੱਢੀਆਂ
ਮੈਂ ਤਾਂ ਤੇਰੀ ਭਾਬੀ ਆ, ਇੰਨੇ ਸਾਲ ਹੋ ਗਏ ਆਈ ਨੂੰ, ਤੈਨੂੰ ਐ ਦੱਸ ਮੇਰੇ 'ਚ ਕੋਈ ਖੋਟ ਦਿੰਦਾ?
ਨਹੀਂ ਖੋਟ ਤਾਂ ਨਹੀਂ ਦੇ ਦਿਲ ਦੀ ਥਾਪ ਐਵੇਂ ਕਹਿ ਦਈਏ, ਦੇਖਣ ਚ ਵੀ ਸਿਆਣੀ ਲੱਗਦੀਆਂ
ਹਾਂ, ਹੋਰ ਕੀ ਆ,
ਹੈਂ। ਗੱਲ ਤਾਂ ਗੱਲ ਦੀ ਹੈ ਨਾ,
ਉਹੀ ਤਾਂ ਗੱਲ ਆ, ਮਾੜੀਆਂ ਮੋਟੀਆਂ ਜਿਹੜੀਆਂ ਤਾਂ ਹੀ ਤਾਂ ਤੈਨੂੰ ਟਾਲ ਕੇ ਪਸ਼ੂਆਂ ਵਾਲੇ ਬੰਨੀ ਲਿਆਉਣੀ ਆ।
ਹੈਂ, ਉਹੀ ਤਾਂ ਗੱਲ ਹੈ।
ਜੇ ਸ਼ਿੰਦਰ ਦੇ ਨਾਂ ਲਵਾਤੀ ਜ਼ਮੀਨ, ਤੈਨੂੰ ਕੁਛ ਨਹੀਂ ਮਿਲਣਾ।
ਹਾਂ, ਨਾ ਨਾ ਨਾ, ਮੈਂ ਨਹੀਂ ਉੱਧਰ ਜਾਂਦਾ।
ਨਾਲੇ ਤੂੰ ਐਂ ਦੇਖ, ਮੈਂ ਪਈ ਆਂ ਲਾਲ ਟਮਾਟਰ ਵਰਗੀ।
ਉਹ ਵੀ ਮੇਵਾ ਅੱਖ ਚੱਖ ਨਹੀਂ ਪਾਉਂਦਾ ਮੇਰੇ, ਮੇਵਾ ਘੱਟ ਬੋਲ ਕੇ ਰਾਈਏ ਮੇਰੇ ਨਾਲ।
ਨਹੀਂ ਗੱਲ ਸੁਣ, ਕਿੱਥੇ ਮੈਂ ਕਿੱਥੇ ਸ਼ਿੰਦਰ,
ਹਾਂ ਹਾਂ, ਉਹ ਤਾਂ ਭਾਂ ਦੇ ਯਾਰ ਦੀ ਦਾ ਜਿਵੇਂ ਪਾਥੀ ਸਿੱਟੀ ਹੁੰਦੀ ਆ ਮੈਂ ਨੇ, ਇਹੋ ਜਿਹਾ ਮੂੰਹ ਹੈ ਤੇ ਤੇਰਾ ਆਇਆ ਜਿਵੇਂ ਗੁਲਾਬ ਦਾ ਫੁੱਲ ਨਿਕਲਿਆ ਹੁੰਦਾ ਬੂਟੇ ਚੋਂ।
ਉਹੀ ਤਾਂ ਗੱਲ ਆ। ਜਿਵੇਂ ਤਾਜ਼ਾ ਨਿਕਲ ਕੋਈ ਕੋਈ ਮਹਿਕਾਂ ਆਉਂਦੀਆਂ ਹੁੰਦੀਆਂ ਗੁਲਾਬ ਦੇ ਫੁੱਲ ਚੋਂ।
ਹਾਂ, ਮਾਈਕਾ ਮਾਈਕਾ। ਹਾਂ, ਉਹ ਫਰਕ ਬੜਾ ਪਿਆ ਨਾ ਦਿਨ ਸਮਾਨ ਤੇ ਧਰਤੀ ਦਾ।
ਹਾਂ, ਆ ਦੇਖ, ਹਾਂ, ਮੈਂ ਇਸ ਵੀ ਮੇਰੇ ਤਾਂ ਲਵੇ ਲੱਗ ਲੱਗ ਖੜਦੀ ਹੈ ਕਿ ਖੁਸ਼ਬੂ ਆਉਂਦੀ ਹੈ।
ਹੈਂ, ਹਾਂ, ਇਹ ਚੱਟ ਕੇ ਰਾਜੀ ਹੈ ਤੇ ਤੈਨੂੰ।
ਹੈਂ? ਹਾਂ ਹਾਂ, ਜੀਭਾਂ ਮਾਰਦੀ ਪੂਰੀਆਂ।
ਹਾਂ, ਪੂਰੀਆਂ ਸਿਆਣੀਆਂ ਮੈਸ ਤਾਂ ਇਹ ਮੇਰੀ ਮੈਸ ਹੈ।
ਹਾਂ ਹਾਂ ਹੀ ਆ। ਜਾਂ ਜੇ ਤੂੰ ਆਹ ਵੀ ਲਾ ਕੇ ਦੇ ਦੇ ਮੈਨੂੰ, ਮੈਂ ਇਹਦੇ ਕਾਂਟੇ ਬਣਾ ਕੇ ਕਾਂਟੇ ਕਰਾ ਲਾਂ,
ਮੁੰਦਰੀ ਨਵੇਂ ਨਵੇਂ ਬਣਵਾ ਦੂੰ ਬਾਅਦ ਤੇਰੇ।
ਫਿਰ ਕਰਾ ਦੇ।
ਤੂੰ ਹੋਰੋ ਕਰ, ਆਪਾਂ ਨੀਰਾ ਲਈਏ ਖੇਤੋਂ, ਲੇਟ ਹੋਈ ਜਾਂਦੇ ਹੈਂ।
ਹਾਂ ਹਾਂ, ਨੀਰਾ ਲਿਆਉਣੀ। ਗੱਲ ਸੁਣ ਲੈ, ਤੂੰ ਐਂ ਕਹਿ ਦੇ, ਭਾਬੀ ਤੂੰ ਚੱਲ ਮੇਰੇ ਨਾਲ, ਊਂ ਤਾਂ ਕਰਨਗੇ।
ਹਾਂ, ਉਹਨਾਂ ਕੋਲੇ ਚੱਲ ਕੇ ਨਾ ਆਪਾਂ ਉਹਨਾਂ ਨੂੰ ਮਾੜਾ ਦੱਸ ਦਿੰਦੇ ਹਾਂ ਵੀ ਅਸੀਂ ਨੀਰਾ ਲਿਆਉਂਦੇ ਹਾਂ।
ਹਾਂ, ਉਹਨਾਂ ਨੂੰ ਦੱਸ, ਸ਼ੱਕ ਨਾ ਕਰਨ, ਕਹਦੇ ਭਾਬੀ ਨੂੰ ਆਉਂਦਾ।
ਮੇਵੇ ਹੋਰਾਂ ਨੂੰ। ਨਾ ਐ ਕਰੀ।
ਤੂੰ ਐਂ ਕਹਦੇ ਭਾਬੀ ਭਾਲੂਗੀ ਚੁੱਬੜ ਚੋਂ ਨਰਮੇ ਚੋਂ, ਕਹਦੇ ਭਾਬੀ ਨੂੰ ਲੈ ਕੇ ਜਾਊਂ ਨਾਲ।
ਹਾਂ ਹਾਂ, ਵੀ ਛਿੰਦਰ ਤੋਂ ਤੁਰਿਆ ਨਹੀਂ ਜਾਂਦਾ ਇੰਨਾ।
ਸਿੰਦਰ ਤੋਂ ਤੁੜਿਆ ਨਹੀਂ ਜਾਂਦਾ, ਐਂ ਗੱਲ ਬਣਾ।
ਹਾਂ, ਅੱਛਾ ਅੱਛਾ, ਨਰਮੇ ਕੋ ਚਿੱਬੜ। ਹਾਂ, ਗੋਲ ਗੋਲ ਗੱਲ ਪੱਕੀ ਹੈ।
ਨਹੀਂ ਤਾਂ ਜੇ ਗੱਲ ਸੁਣ ਲਾ, ਸ਼ੱਕ ਕਰ ਗਏ ਫੇਰ ਆਪਾਂ ਨੂੰ ਕਿਸੇ ਨੇ ਬੈਠਣ ਵੀ ਨਹੀਂ ਦੇਣਾ ਲਵੇ।
ਹਾਂ ਹਾਂ, ਫਿਰ ਬਿਗਤੀਆਂ ਹੋ ਜਾਣਗੀਆਂ ਖਤਮਾਂ ਦੀ ਏ ਬਦਨਾਮੀ।
ਚੁੱਪ ਕਰ ਜਾ, ਭੈਣ ਦੇ ਖਸਮ ਆਊ ਆ ਕੇ ਨੀਰੇ ਜਿਹੇ ਚ ਹੱਥ ਮਾਰਨ ਲੱਗ ਜਾ।
ਆ ਜਾ। ਉਹ ਕਾਨੂੰ ਲੈ ਕੰਮ ਵੀ ਨੀਰਾ ਸਹੀ ਹੈ ਮਾੜਾ ਜਿਹਾ ਨਾ ਮੈਂ ਇਸ ਕੰਨੀ ਘੱਟ ਆ, ਇੱਧਰ ਕਰ ਦੇ।
ਹੋਰ
ਹੋਰ ਕੀ ਹੈ, ਤੂੜੀ ਤੂੜੀ ਪਾ।
ਤੂੰ ਤਾਂ ਮੇਰੇ ਭਰਾਵਾਂ ਵਰਗਾ ਹਨਾ।
ਹਾਂ ਹਾਂ, ਤੂੜੀ ਜੀ ਪਾ ਪਾ ਬੁਰਾ ਹਾਲ ਕਰ ਰੱਖਿਆ।
ਹਾਂ, ਚੱਲ ਲੰਘ ਗਿਆ, ਵਗ ਗਿਆ, ਵਗ ਗਿਆ ਤਾਂ ਵਗ ਇੱਧਰ ਨੂੰ ਆਇਆ ਸੀ।
ਹੁਣ ਉਹਨਾਂ ਦੇ ਸਾਹਮਣੇ ਉਹਨਾਂ ਵਗ ਗਿਆ, ਆਇਆ ਸੀ ਇੱਧਰ। ਅੱਛਾ ਜੀ, ਉਹਨਾਂ ਦੇ ਸਾਹਮਣੇ।
ਹੋਰ ਕੀ ਆ। ਦੇਖੀ ਮੈਂ ਇਸ ਆਪਣੀ ਲਵੇ ਲੱਗ ਗਈ, ਦਿਨਾਂ ਦੇ ਮੈਂ ਤਾਂ ਲਾਉਣ ਲੱਗ ਗਈ।
ਹਾਂ, ਲਾਉਣ ਲਾਉਣ ਤੇ ਪੱਛ ਵੀ ਤੇਰੇ ਵਾਂਗੂ ਹੈਂ।
ਦੇਖੀ ਲੈ, ਇਹ ਲੈ ਲਾਉਣ ਲੱਗ ਗਈ ਇਹ ਤਾਂ ਦੇਖ ਪੂਰੇ ਦਿਨਾਂ ਤੇ ਆ।
ਹਾਂ, ਇਹ ਸੂ ਗਈ ਹੁਣ।
ਜੇ ਆਪਾਂ ਵੇਚ ਦਈਏ ਇਹਨੂੰ ਹੋਰ ਲੈ ਲਈਏ,
ਨਾ ਨਾ, ਮੁੜ ਕੇ ਬਣਦੀ ਨਹੀਂ ਕਿਹੜਾ ਬਈ ਪੈਸੇ ਖੁੱਲ ਜਾਣਗੇ।
ਖੁੱਲੇ ਦੁੱਧ ਵਾਲੀ ਲੈ ਲਾਂਗੇ, ਖੁੱਲੇ ਦੁੱਧ ਵਾਲੀ ਲੈ ਕਿਸੇ ਦੇ ਮੈਂ ਦੇ।
ਹਾਂ, ਇਹਦਾ ਕਿੰਨਾ ਮਰਜ਼ੀ ਚੋਈ ਜੀ, ਬੱਕਰੀ ਵਾਲਾ ਕੰਮ ਹੈ।
ਅੱਛਾ, ਜਿੰਨਾ ਪਾਲਾ ਉਨਾ ਹੀ ਕੱਢ ਲਾ।
ਹਾਂ, ਕਦੋਂ ਮਰਜ਼ੀ ਚੋ, ਉਨੇ ਹੀ ਕੱਢ ਲੈ ਜਿੰਨਾ ਪਾਲਾ ਉਵੇਂ ਫਿਰ ਪਊ, ਜਿੰਨਾ ਉਨੇ ਹੀ ਨਿਕਲਦਾ ਤੁਹਾਡਾ ਹੀ ਹੈ। ਦੇਖਿਆ ਮੈਂ ਕਹਿ ਦੂੰ।
ਤਾਂ ਹੀ ਕਹਿੰਨੀ ਐ, ਇਹਨੂੰ ਤਾਂ ਖਲ ਦਾਣਾ ਜਿੰਨਾ ਪਾਈ ਜਾ ਓਨਾ ਹੀ ਦੁੱਧ ਕੱਢੀ ਜਾਂਦੀ ਐ।
ਹਾਂ, ਦੁੱਧ ਉਨਾ ਹੀ ਦਿੰਦੀ ਇਹ। ਆ ਜਾ ਹੁਣ,
ਆ ਗਈ, ਆ ਗਈ, ਚੱਲ ਕੇ
ਹੋਰ ਲੈ ਅੱਗੇ ਪੱਠੇ ਪੁੱਠੇ ਫਿਰ ਹਰਾ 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 ਪਾ ਨਾ ਫਿਰ ਵਧੀਆ।
ਪੱਠੇ ਦਾ ਖੱਖੜੀਆਂ ਤਾਂ ਨਹੀਂ ਲੱਗੀਆਂ ਆਪਣੀ?
ਖੱਖੜੀਆਂ ਖੱਖੜੀਆਂ ਇੱਕ ਦੇਖੀ ਸੀ ਮੈਂ ਵੱਲ ਤੇ ਲੱਗੀ ਮਤਲੀ, ਉਹ ਮਾੜੀ ਜਿਹੀ ਨਾ ਪਿਲਪਣੀ ਜਿਹੀ ਹੋ ਰਹੀ ਹੈ, ਪਤਾ ਨਹੀਂ ਖੜੋ ਪਾਣੀ ਚ ਡੁੱਬ ਰਹੀ ਹੈ ਕਿ ਕੀ ਚੱਕਰ ਹੈ।
ਹਾਂ, ਮਤੀਰੇ ਮਤੂਰੇ ਪਲ ਗਈ ਪਾਣੀ ਚ ਕਰਕੇ ਹੋ ਗਈ।
ਹਾਂ ਹਾਂ, ਪਿਲਪਣੀ ਜਿਹੀ ਆ ਉਹ।
ਹਾਂ, ਹੁਣ ਗੱਲ ਸੁਣ ਲੈ ਮੇਰੀ, ਰਾਇ ਜਿਹੜੀ ਕਰੀ ਆ ਕਰ ਲੈ।
ਬਾਕੀ ਦੇਖ, ਹਾਂ
ਰਾਤ ਨੂੰ ਸੋਚ ਕੇ ਦੱਸ ਦੀ, ਜੇ ਤਾਂ ਦੋ ਚਾਰ ਕਨਾਲਾਂ ਮੇਰੇ ਨਾਲ ਲਵਾਉਣੀਆਂ ਫੇਰ ਤਾਂ ਜੈਲੇ ਦਾ ਕਰ ਦੂੰਗੀ ਕਤਲ ਤੇਰੇ ਮਗਰ ਲਾ ਕੇ।
ਹਾਂ, ਹੱਥ ਨੇ ਕਰਾਂਗੇ ਗੱਲ, ਕਰਾਂਗੇ।
ਗੱਲ ਸੁਣ, ਘਰੀ ਮਾਰ ਕੇ ਦੱਬ ਦਾਂਗੇ, ਲੈਟਰਿੰਗ ਵਾਲੀ ਖੂਹੀ ਚ ਡੇਗ ਦਾਂਗੇ।
ਹਾਂ, ਨਾ ਨਾ, ਘਰੇ ਤਾਂ ਅਗਲਾ ਕਹਿ ਦੂ ਵੀ ਭੈਣ ਦੇ ਯਾਰਾਂ ਨੇ ਗੋਲੀ ਮਾਰਤਾ, ਇਹ ਤਾਂ ਤੁਰਦਾ ਜਾਂਦਾ, ਐਕਸੀਡੈਂਟ ਕਰਾਵਾਂਗੇ ਕਿਸੇ ਤੋਂ ਕੰਬਲ ਗਏ।
ਚੱਲ ਗੱਲ ਸੁਣ ਹੁਣ, ਤੂੰ ਜਾ ਕੇ ਤੁਰਦਾ ਲੱਗ, ਮੈਂ ਆਉਣੀ ਆਉਣੀ ਆ ਮਗਰ।
ਹਾਂ, ਤੂੰ ਮਗਰ ਆ ਜੀ। ਹਾਂ, ਸ਼ੱਕ ਨਹੀਂ ਕਰਦੇ, ਸ਼ੱਕ ਨਹੀਂ ਕਰਦੇ, ਸਿਆਣੀ ਗੱਲ ਹੈ।
ਕੋਈ ਨੀ, ਕੋਈ ਨੀ,
ਆ ਜਾ
ਕੋਈ ਨੀ, ਆਪਦੇ ਬੰਦੇ ਨੂੰ ਮੈਂ ਜੈਲੇ ਨੂੰ ਕਿਉਂ ਮਾਰੂੰ ਤੇਰੇ ਪਿੱਛੇ ਮਲੰਗ ਦੇ ਲੱਗ ਕੇ?
ਭੈਣ ਦੇ ਜਾ।
ਹੈਂ, ਤੇਰੇ ਤੋਂ ਦੋ ਚਾਰ ਕਨਾਲਾਂ ਲਵਾ ਲੂੰਗੀ, ਤੂੰ ਭਾਫ ਕੱਢਣ ਜੋਗਰਾ ਨੀ, ਮੈਂ ਐਸ਼ਾ ਕਰੂੰਗੀ, ਤੂੰ ਮੇਰੇ ਕੀ ਲੱਗਿਆ? ਐਨਾ ਹੀ ਐ, ਐਨਾ ਇੱਜ਼ਤ ਦਾ ਕੀ ਐ, ਵਾਧੀ ਘਟਦੀ ਰਹਿੰਦੀ ਐ। ਕੇਰਾਂ 2 ਰੁਪਈਏ ਹੱਥ ਚ ਆ ਜਾਣਗੇ, ਮਗਰੋਂ ਤੂੰ ਕੌਣ ਤੇ ਮੈਂ ਕੌਣ? ਜਿਹਦੇ ਨਾਲ ਵਿਆਹ ਕੇ ਆਈ ਆ ਮੈਂ ਉਹਨੂੰ ਧੋਖਾ ਕਿਉਂ ਦੇਊਂਗੀ? ਹਾਂ, ਇਹ ਅੱਡੇ ਹੇ ਚ ਹੋਇਆ ਫਿਰਦਾ ਐਵੇਂ।
ਮੈਂ ਕਿਹਾ ਪੱਠੇ ਜੇ ਲੈ ਆਉਂਦੇ, ਮੈਂ ਕਿਹਾ ਅੱਜ ਛਬੀਸ ਨੂੰ ਦੋਨੇ ਵਗ ਜਾਂਦੇ ਆ, ਹੋਰ ਰੇੜਾ ਜੋੜ ਕੇ ਖੱਚਰ ਲੈ, ਖੱਚਰ ਰੇੜਾ ਲੈ ਜਾਂਦੇ ਆ।
ਉਹ ਦੇਖ ਲਾ ਭਰਾਵਾ, ਵਗ ਜਾਓ ਫਿਰ, ਦੇਖ ਲਾ ਜਾਂਦੀ ਤੀ ਤਾਂ ਲੈ ਜਾ।
ਹੈਂ, ਜਾਊਗੀ
ਕਿਵੇਂ ਮੋਰਨੀ ਬਣੀ ਆਉਂਦੀ ਹੈ।
ਜੈਲਾ ਤਾਂ ਮੰਡੀ ਗਿਆ ਫਿਰ। ਹੈਂ,
ਉਹਦਾ ਤੜਕੇ ਦਾ ਨਿਕਲਿਆ ਤੀ।
ਮੰਡੀ ਗਿਆ ਉਹ, ਕਹਿੰਦੇ ਹਸਪਤਾਲ ਦੀ ਗੋਲੀ ਜੀ ਲੈਣ ਜਾਂਦਾ, ਪਤਾ ਨਹੀਂ ਕਿ
ਹਾਂ,
ਹੁਣ ਠੀਕ ਆ ਭੈਣੇ ਤੂੰ?
ਸੌਦਾ ਲੈਣ ਗਿਆ ਯਾਰ, ਕੋਈ ਸਮਝ ਹੀ ਨਹੀਂ ਲੱਗੀ।
ਇਹਨੂੰ ਕੀ ਹੋਣਾਗਾ?
ਤੈਨੂੰ ਦੱਸ ਕੇ ਨਹੀਂ ਗਿਆ ਤੀ?
ਹਾਂ, ਮੈਨੂੰ ਤਾਂ ਕਹਿੰਦਾ ਸੌਦਾ ਲੈਣ ਜਾਣਾ, ਜਾਂਦਾ ਉਹ ਹਸਪਤਾਲ ਵਾਲੀ ਗੋਲੀ ਲੈਣ, ਇੰਨਾ ਤੈਨੂੰ ਮੈਂ ਦੱਸ ਦਿੰਦਾ।
ਮੈਂ
ਉਹਨੇ ਤਾਂ ਬਹੁਤ ਘਰ ਪੱਟਤੇ ਤੀ।
ਇਹ ਖਾਂਦਾ ਫਿਰ।
ਗੱਲ ਸੁਣ ਮੇਰੀ, ਮੈਂ ਚੱਲੀ ਆਂ ਚੁੱਬੜ ਲੈਣ ਹੁਣ।
ਹੈਂ,
ਹੋਰ
ਤੂੰ ਚਿੱਬੜ ਕੰਬਲ ਕੇ ਫੰਡੀਆਂ ਲੈਣ ਜਾਣਾ, ਰੇਹੜੀ ਤੇ ਦੋਨੇ ਬੈਠੇ ਚੱਲਾਂਗੇ।
ਵੀ ਲੋਕ ਗੱਲਾਂ ਬਣਾ ਦੇਣਗੇ, ਮੈਂ ਨਹੀਂ ਜਾਂਦੀ।
ਦੇਖ ਲੈ, ਦੇਖ ਲੈ ਕਰਤੂਤਾਂ ਕਰਦੀ।
ਉਹ ਨਹੀਂ ਬਣਾਉਂਦੇ ਕੋਈ ਨਾ, ਲੋਕਾਂ ਦੇ ਮੂੰਹ ਫੜੀ ਜਾਈ, ਕਮਾਲ ਕਰਦੀ ਐ।
ਇਕੱਠੇ ਜਾਂਦੇ ਨੇਗੇ ਦੋਹੇ ਜੀ। ਇਹ ਤਾਂ ਐਂ ਜਾਂਦੀ ਜਿਵੇਂ ਇਸੇ ਦੀ ਰੰਨ ਹੁੰਦੀ ਹੈਗੀ।
ਭਾਗ ਜਾ
ਉਹ
ਨਹੀਂ ਮੈਂ ਇਕੱਲੀ
ਫਿਰ ਸਿੰਦਰੇ।
ਤੂੰ ਚੁੱਪ ਕਰ ਜਾ ਕਰ।
ਜਾਨੀ, ਉਹ ਕਹਿੰਦਾ ਮੈਂ ਤਾਂ ਚੜ੍ਹਦੀ ਨਹੀਂ ਤੇਰੇ ਨਾਲ, ਜਮਾਂ ਨਹੀਂ ਚੜ੍ਹਦੀ।
ਹਾਂ,
ਇਹਨਾਂ ਨੂੰ ਐਂ ਲੱਗਦਾ ਗਾ ਕਿ ਉਹ ਆ, ਠੀਕ ਆ, ਮੇਰੇ ਤਾਂ ਉਹ ਆਗਾ ਕਿ ਭਰਾਵਾਂ ਵਰਗਾ।
ਕਰੇਵਾ ਕਰ ਲੋ, ਕਾਗਜ਼ ਭਰ ਲੋ ਦੋਹੇ ਜਾਣੇ।
ਨਾ ਨਾ, ਆਪਾਂ ਇੱਜ਼ਤ ਵਾਲੇ ਬੰਦੇ ਆ ਭਰਾਵਾ ਐਵੇਂ।
ਉਹ ਮੈਂ ਭਾਈ ਮੈਂ ਤੈਨੂੰ ਕੀ ਕਹਿਣਾ, ਮੈਂ ਤਾਂ ਕੁਛ ਨਹੀਂ ਕਹਿੰਦਾ ਤੀ ਤੈਨੂੰ।
ਫਿਰ ਆਹ ਇਹੋ ਜਿਹੀਆਂ ਗੱਲਾਂ ਸੋਚ ਸ਼ਰਮ ਨਹੀਂ ਆਉਂਦੀ?
ਸ਼ਰਮ ਕਾਹਦੀ ਹੁਣ? ਸ਼ਰਮ ਆਉਣੀ ਚਾਹੀਦੀ ਤੈਨੂੰ ਹੈ, ਧੌਲੇ ਝਾਟਾ ਉਹਦਾ ਤੇ ਤੂੰ ਉਹਦੇ ਲੇਲੀ ਵਾਂਗੂ ਮਗਰ ਲੱਗੀ ਰਹਿਣੀ ਆ।
ਮੈਂ ਵਿਆਹ ਦੇਖ
ਹੈ ਬੰਦੇ ਖਾਣੀ
ਦੇਖ, ਐਵੇਂ ਕਹਿ ਦਈਏ ਭਾਈ ਤੇਰੇ ਵੀ ਹੈ ਨਹੀਂ ਇਹ ਬਾਤ ਸੱਚ, ਇਹਨੂੰ ਵੀ ਮਾੜਾ ਮੋਟਾ ਸਮਝਾਣਾ, ਮਾੜਾ ਜਿਹਾ ਗੂਠੇ ਦੀ ਦਾਬ ਨਾਲ ਰੱਖਿਆ ਕਰ ਕੰਮ।
ਭੌਂਕਦਾ ਦੇਖ, ਮਾਰੂ ਛਿੱਤਰ ਮੂੰਹ ਤੇ ਸਾਲਾ ਮੇਰੇ ਪਿਓ ਦਾ ਚੋਦਾ ਗੂਠੇ ਨਾਲੇ ਹੋਰ ਦਾ
ਹੈ ਉਹ ਗੱਲ ਕਰਦਾ ਲੈ, ਬਾਹਲੀ ਤੇਜ਼ ਆ ਭਰਾਵਾ ਜਿੱਥਾਂ
ਗੱਲ ਸੁਣ
ਜਾਣਦਾ। ਫੜ
ਉਹ ਤੂੰ ਐ ਕਿਵੇਂ ਬੋਲਦੀ
ਭੈਣੇ, ਮੈਂ ਨਹੀਂ ਲੜ ਕੇ ਰਾਜੀ
ਕੇ ਸਮਝੀ ਤਾਂ
ਐ?
ਬਾਈ।
ਇੱਥੇ ਕਾਂ ਵਾਂਗੂ ਲਮਕਾ ਦੂੰਗੀ।
ਗੱਲ ਸੁਣ, ਗੱਲ ਸੁਣ, ਇਹਦਾ ਹੈਗਾ ਵਿਚਾਰੀ, ਇਹਦਾ ਨਹੀਂ, ਚੁੱਪ ਕਰ।
ਐ ਬੋਲੀ ਦਾ ਕੋਈ ਜ਼ੋਰ ਲੱਗਦਾ ਤੇਰਾ ਕੰਮ ਲੱਗੇ।
ਇਹਦੀ ਦਵਾਈ ਚੱਲਦੀ ਹੈ, ਦੇਖ ਇਹਨੂੰ ਆਪਾਂ ਜਿੰਨਾ ਬੁਲਾਵਾਂਗੇ ਓਨੀ ਬੋਲੀ ਜਾਊਗੀ,
ਕਿਉਂ ਮੈਂ ਬੌਲੀ ਆ,
ਹਾਂ, ਉਹ
ਕਹੀ ਜਾਣ ਦੇ।
ਕਾਮਲੀ ਆ ਮੈਂ?
ਨਹੀਂ
ਗੱਲ ਪੱਕੀ ਆ।
ਹੈਂ,
ਭੈਣੇ, ਗੁੱਸਾ ਨਾ ਕਰੀ, ਹੋਰ ਮੈਂ ਜਾਨੀ ਆ।
ਖਬਰ ਸਿਆਣੇ ਸੱਪੇ ਦੇ ਕੀ ਧਾਗਾ ਤਵੀਤ ਪਵਾਇਆ ਮੈਨੂੰ, ਮੈਂ ਤਾਂ ਫੂੰ ਫੂੰ ਕਰਦੀ ਫਿਰਦੀ ਹੁੰਦੀ ਸਾਰੀ ਦਿਹਾੜੀ ਮੰਜੇ ਤੇ ਪਾਤੀ ਜਿਹੜੀ
ਬਾਈ ਦੇਖ ਲੈ, ਮੈਂ ਬੋਲੀ ਇੱਕ ਤੋਂ ਦੋ,
ਨਾ
ਮੈਂ।
ਦੇਖ ਲੈ ਹੁਣ ਆਪ ਮੂਹਰੇ ਫਟਫਟ ਬੋਲਦੀ ਆ, ਮੈਂ ਬੋਲੀ ਆ?
ਜਮੀ ਜਮੀ
ਦੱਸ ਮੈਂ ਕਿਸ ਨੂੰ ਮਾੜਾ ਬੋਲਿਆ? ਦੱਸ ਬਈ, ਜੇ ਮੈਂ ਮਾੜੀ ਹੁੰਦੀ ਮੈਂ ਕਦੇ ਤੁਹਾਨੂੰ ਦੱਸ ਕਦੇ ਬਾਈ ਤੋਂ ਬਗੈਰ ਬੋਲੀ ਆ?
ਤੂੰ ਨੀ ਮਾੜੀ
ਕਦੇ ਆ ਬਾਈ ਤੋਂ ਬਗੈਰ ਬੋਲੀ ਆ
ਨਹੀਂ ਬੋਲੀ।
ਪੜਾਉਣਗੇ, ਉਹਦਾ
ਇਹਨੂੰ ਮੈਂ?
ਹਾਂ,
ਕਸੂਰ ਨਹੀਂ, ਉਹ ਤਾਂ ਟੈਨਸ਼ਨ ਵਾਲੀਆਂ ਗੋਲੀਆਂ ਚੱਲਦੀਆਂ ਜਦੋਂ ਲਿਆ ਕੇ ਨੀ ਦਿੱਤੀਆਂ
ਗੱਲ ਸੁਣ, ਇਹਦਾ
ਉਹ ਚੱਲ,
ਮੈਂ ਵਿਆਹ।
ਸਹਾਰਾ ਕੌਣ ਹੈ?
ਹੈਂ?
ਇਹਦਾ ਆਪੇ ਹੀ ਸਹਾਰਾ ਸਾਰੇ।
ਤੂੰ ਹੈਗੀ ਆ ਸਹਾਰਾ, ਤੂੰ ਹੈਗੀ ਆ ਸਹਾਰਾ ਇਹਦੀ, ਤੂੰ ਹੈਗੀ ਆ ਰੰਨ ਬਣਾ ਕੇ ਰੱਖੀ ਹੋਈ।
ਹਾਂ, ਜੇ ਬਾਹਲਾ ਕਰ ਜੋ ਆਪਾਂ ਆਪਦਾ ਵਿਆਹ ਕਰਾ ਲੈਣਾ ਚੱਲਿਆ ਯਾਰ, ਮੈਂ ਰਾਂਦ ਰੋਜ਼ ਦੀ ਮੇਰਾ ਵਿਆਹ
ਹਾਂ,
ਚੰਗਾ ਭੈਣੇ, ਨਾ ਤੇਰੇ ਕਹੇ ਨਾ ਮੈਂ ਮਾੜੀ ਹੋਣ
ਕਰੋ ਯਾਰ।
ਉਹ ਤੈਨੂੰ ਕੌਣ ਕਹਿੰਦਾ ਤੀ ਫਿਰ ਤੇਰੀਆਂ ਉਹੀ ਗੱਲਾਂ।
ਲੱਗੀ ਆ।
ਨਹੀਂ ਵੀ ਬਲੈਮ ਜੇ ਲਾਉਂਦੀ ਆ ਇਹ ਸਿੰਦਰ।
ਓਏ ਮਾਰੀ ਜਾਂਦੀ ਏ ਯਾਰ।
ਗੱਲ ਸੁਣ ਬਾਈ, ਤੂੰ ਮੇਰੇ ਭਾਈਆਂ ਵਰਗਾ ਦੇਖ ਹਨਾ, ਨਾ ਤਾਂ ਇਹਦੇ ਕਹੇ ਤੇ ਮੈਂ ਮਾੜੀ ਹੋਣ ਲੱਗੀ ਆ,
ਹਾਂ ਹਾਂ
ਉਹ ਤਾਂ ਜੱਗ ਨੂੰ ਪਤਾ, ਉਹ ਤਾਂ ਪਿੰਡ
ਨਾ ਇਹਦੇ ਕਹੇ ਤੇ ਚੰਗ ਹੋਏ। ਉਹ
ਹਾਂ,
ਨੂੰ ਪਤਾ ਸਾਰੇ ਨੂੰ।
ਰੱਬ ਨੂੰ ਦੀਂਦਾ ਸਾਰਾ ਕੁਛ,
ਰੱਬ
ਹਾਂ, ਜਿਹੜੇ
ਪਤਾ
ਨੂੰ ਤਾਂ ਦੀਂਦਾ।
ਗੱਲਾਂ ਬਣਾਉਂਦੇ ਖੂਹੀ
ਨਾ ਰੱਬ ਨੂੰ।
ਮੇਰੀ ਗੱਲ ਸੁਣ
ਟੋਬਿਆਂ ਤੇ ਬੈਠੇ।
ਮੇਰੇ ਵਰਗੀ ਕੋਈ ਭਗਤ ਨਹੀਂ ਨਾ ਤਾਂ ਕੋਈ ਇੱਥੇ ਹੈਗੀ ਆ,
ਨਾ ਹੋਣੀ।
ਭਗਤ ਨਹੀਂ ਦੇਖ ਲੋ, ਲੈ ਭਗਤ ਨਹੀਂ
ਨਾ ਇਸ ਜੱਗ ਤੇ ਹੋਵੇ।
ਹਾਂ,
ਹਾਂ, ਤੂੰ ਭੈਣੇ
100
ਉਹ ਇੱਕ ਗੱਲ ਹੈ,
ਗੁੱਸਾ ਨਾ ਕਰਿਆ ਕਰ।
ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ, ਭਗਤ ਨਹੀਂ ਆਏ ਜੀ ਹੋਵੇ।
ਇੱਕ ਗੱਲ ਸੁਣ, ਜਿਵੇਂ ਤੂੰ ਕਹਿਤਾ ਵੀ ਮੈਂ ਮਾੜੀ ਨਾ ਹੋਵਾਂ ਨਾ ਅੱਜ ਨਾ
ਹਾਂ
ਮੈਂ ਦੇਖ ਇਹ ਬਾਈ ਨੂੰ, ਬਾਈ ਕਹਿੰਦਾ ਤੂੰ ਇਕੱਲੀ ਜਾਵੇਂਗੀ ਸਹੁਰੇ, ਕਹਿੰਦਾ ਤੂੰ ਨਾਲ ਛੱਡ ਦੇ, ਇਹਨੇ ਆਈ ਕਿਹਾ।
ਕੱਲ੍ਹ, ਇਹ ਪਤਾ ਕੀ ਗੱਲ ਹੈ,
ਨਾ ਤੂੰ ਤੇਰੇ ਬੰਦੇ ਨਾਲ ਜਾ, ਜਿਉਂਦਾ ਜਾਗਦਾ ਮਾਰ ਰੱਖਿਆ ਤਾਂ ਹੈ।
ਇੱਕ ਦਿਨ ਦੇ ਵਿੱਚ ਨਾ ਬੰਦੇ ਦਾ ਬੋਲ ਇੱਕ ਪੂਰਾ ਹੁੰਦਾ ਹੁੰਦਾ। ਤੂੰ ਕਹਿਤਾ ਹੁਣ ਵੀ ਜਿਵੇਂ ਮੈਂ ਇਹਦੇ ਨਾਲ ਮਾੜੀ ਨਾ ਹੋਵਾਂ ਅੱਜ ਨਾ ਹੋਵਾਂ ਕੱਲ੍ਹ, ਉਹ ਕਹਿੰਦੇ ਤੂੰ ਮਾੜੀ ਆ, ਕਈ ਵਾਰੀ ਨਾ ਬੋਲ ਪੂਰਾ ਹੋ ਗਿਆ, ਮਾੜੀ ਹੋ ਗਈ।
ਇਹ ਹਾਂ ਨੂੰ ਫਿਰਦਾ ਦੇਖ, ਫੜ ਲੈ ਇਹਦੀਆਂ
ਹਾਏ ਮੈਂ ਮਰ ਜਾ, ਤੇਰੇ
ਹਾਂ,
ਰਮ ਚ, ਫੜ ਲੈ,
ਕੀੜੇ ਪਾਈ ਜਾਣ ਤੇਰੇ। ਹਾਂ, ਮੈਨੂੰ
ਤੇ
ਫੜ ਲੈ ਇਹਦੀਆਂ ਰਮ ਚ, ਫੜ ਲਾ।
ਤੀਵੀਆਂ ਦਾ ਘੱਟ।
ਮੇਰਾ ਭਾਈ ਜੈਲਾ ਦੇ ਖੱਡਾ ਸੋਹਣਾ ਸੁਨੱਖਾ, ਮੈਂ ਫਿਰ ਇਹੋ ਜਿਹੀ ਬਦਨਾਮੀ ਕਿਉਂ ਖੱਟਾਂ ਭਾਈ?
ਹਾਂ
ਮੈਂ ਨਹੀਂ ਇਹ ਜਾਣ ਇੱਜ਼ਤ ਵਾਲਾ ਬੰਦਾ।
ਹਾਂ, ਇਹਨੂੰ ਵੀ ਓਨੀ ਇੱਜ਼ਤ ਪਿਆਰੀ ਆ, ਆਪਦੇ ਭਾਈ ਦਾ ਘਰ ਕਿਉਂ ਪੱਟੂਗਾ?
ਹਾਂ, ਭਾਈ ਦਾ ਘਰ ਕਿਉਂ ਜੇ ਮੈਂ ਇਹਨੂੰ ਟੁੰਗਤਾ।
ਹਾਂ ਦੇਖ ਸਿੰਦਰੇ ਭੈਣੇ, ਗੱਲ ਸੁਣ, ਹੋਰ ਮੈਨੂੰ ਲੱਖ ਮਾੜੀ ਕਹਿ ਦੇ ਕੋਈ ਹੋਰ ਕਸੂਰ ਕੋਈ ਮਰਜ਼ੀ ਕੱਢ ਦੇ, ਇਹੋ ਜਿਹਾ ਦੂਸਣ ਨਾ ਮੇਰੇ ਤੇ ਲਾ।
ਹਾਂ ਹਾਂ, ਇਹ ਆਣ ਇੱਜ਼ਤ
ਹਾਂ ਨਾ,
ਓਏ ਭਾਈ ਇਹ ਤਾਂ
ਵਾਲਾ ਬੰਦਾ ਮੈਂ।
ਦੂਸਰਾ ਮੈਂ ਕੌਣ ਹੁੰਨੀ ਲਾਉਣ ਵਾਲੀ, ਜੱਗ ਲਾਉਂਦਾ ਪਿੰਡ ਲਾਉਂਦਾ ਸਾਰਾ।
ਉਹੀ ਬੋਲੀ ਜਾਂਦੀ ਤੀ ਬੈਠੀ।
ਜੇ ਤੂੰ ਮੇਰੇ ਆਪ ਸਿਆਣਾ ਯਾਰ, ਮੈਂ ਹੁਣ ਇਹ ਜਿਹਾ ਹੈਂ
ਹਾਂ, ਕਿਵੇਂ ਤੇ ਖੇਤਾਂ 'ਚ
ਲੋਕਾਂ ਦਾ ਕਹੀ ਜਾਣ ਦੇ, ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ।
ਇਹ।
ਗੱਦ ਰੋਲਦੀ ਫਿਰਦੀ ਆ।
ਜਦੋਂ ਬਾਈ ਘਰ ਦੇ ਕਹੀ ਜਾਂਦੇ ਆ, ਬਾਹਰ ਨੇ ਤਾਂ ਕਹਿਣਾ ਹੀ ਕਹਿਣਾ।
ਕੋਈ ਨੀ ਜੀ, ਜਿਹੋ ਜਿਹਾ
ਹਾਂ,
ਉਹ ਤਾਂ ਪਹਿਲਾਂ ਕਹਿਣਗੇ।
ਕੁਛ ਦੇਖਦੇ ਹਾਂ ਅਸੀਂ ਤਾਂ ਬੋਲਾਂਗੇ ਉਹੋ ਜਿਹਾ ਕੁਛ।
ਉਹ ਤੂੰ ਟਿਕ ਜਿਆ ਕਰ।
ਬਾਈ ਘਰ ਘਰ ਜਾ ਕੇ ਮੇਰੀਆਂ ਗੱਲਾਂ ਬਣਾਉਂਦੀ ਆ।
ਤੂੰ ਚੁੱਪ ਕਰ ਭਾਈ, ਐਵੇਂ ਦੇਖ ਮੈਂ ਤਾਂ ਹੈਂ ਜੇ ਹੁਣ ਮੈਂ ਇਹਦੀ
ਉਹ ਚੱਲ ਕੋਈ ਨਾ ਭਾਈ, ਤੂੰ ਮਨ ਨਾ ਪਰ ਹੈ, ਕੋਈ ਨਾ ਸੌਰਗੇ, ਇਹ ਤਾਂ ਹੈਗੀ ਐ ਜਿਹੇ ਜੀ ਹੈਗੀ ਐ।
ਜੇ ਮੈਂ ਇਹਦੀ ਅੱਖ ਤੋਂ ਹੰਝੂ ਪੂੰਝਣ ਗਏ ਤਾਂ ਵੀ ਬਲੈਮ ਲੱਗੂ, ਵਿਚਾਰੀ ਰੋਈ
ਉਹ ਬਸ
ਜਿਵੇਂ ਪਿਆ।
ਜਾਂਦੀ ਹੈ।
ਰਹਿਣ ਦੇ, ਤੂੰ ਬਹਿ ਜਾ, ਕੋਈ ਨਾ ਚੱਲ ਮਕੰਦ ਬਹਿ ਜਾ ਤੂੰ।
ਮੈਂ ਨਹੀਂ ਕੁਛ ਕਰਦਾ ਯਾਰ, ਤੈਨੂੰ ਪਤਾ ਆਪ ਮੈਂ ਵਿਆਹ ਮੈਂ ਇਹ ਜਿਹਾ ਬੰਦੀ ਹੈ ਨਹੀਂ ਜਦੋਂ
ਹਾਂ ਉਹ ਰਵਾਤੀ ਜਵਾਕੜੀ।
ਹੈਗਾ ਹਾਂ, ਕੋਈ ਨਾ ਕਿਧਰੇ ਨੇ ਇਹਦੇ ਡੁੱਲ ਫੇਰ ਡੁੱਲ ਗਏ ਇਹਦੇ ਰੋਤੀ ਨਾਲੇ।
ਐ ਕਰ ਫਿਰ ਨੀਰਾ ਲਿਆਉਣੀ ਆ, ਫਿਰ ਦੋਨੇ ਬਾਗ ਜਾਂਦੇ। ਇਹ ਕਹਿੰਦੀ ਮੈਂ ਚਿੱਬੜ ਚੁੱਬੜ ਜੇ ਤੋੜਨੇ ਉੱਥੇ ਨਰਮੇ ਚ ਹੈਗੇ ਆ, ਮੈਂ ਤੜਾ ਦੂੰ।
ਪਤਾ ਹੀ ਹੈ ਕਿਹੜੇ ਚਿੱਬੜ ਭਾਲਦੀ ਹੈਗੀ ਇਹ ਗੋਲ ਚਿੱਬੜ।
ਉਹ ਨਰਮੇ ਚ ਹੈਗੇ ਆ ਉੱਥੇ ਆਪਣੇ ਖੇਤੋਂ,
ਉਹ ਕੋਈ ਨਾ ਦੇਖ ਆਈ ਨਹੀਂ ਉੱਥੇ।
ਬਾਈ ਤੂੰ ਹੀ ਲੈ, ਮੈਂ ਤਾਂ ਲਿਆਉਂਦੀ ਨਹੀਂ ਚੁੱਪ।
ਨਾਲੇ ਖੱਖੜੀਆਂ ਲਿਆਊਗੀ, ਹੱਥ ਨੇ ਖਾ ਲਿਓ, ਕੰਮ ਲਿਓ।
ਮੈਂ ਤਾਂ ਬਾਈ ਐਸੀ ਦਾਲ ਹੈ
ਉਹ ਮਕੰਦ
ਇਸੇ ਨੂੰ ਹੀ ਖਵਾ ਖੱਖੜੀਆਂ ਮੈਂ
ਦਾਲ ਹੈ ਨਹੀਂ।
ਮਤੀਰੀਆਂ ਵੀ ਲਿਆਈ ਓਏ, ਹੱਥ ਨੇ ਰਾਇਤਾ ਪਾ ਲਾਂਗੇ।
ਮਚੀਰੀਆਂ ਨਹੀਂ ਬੀਜੀਆਂ, ਖੱਖੜੀਆਂ ਬੀਜੀਆਂ ਤੇ ਚਿੱਬੜ ਬੀਜੇ।
ਓਏ ਆਪਣੇ ਪਰਲੇ ਟਿੱਬੇ ਵਾਲੇ ਬਾਣ ਚ ਸੀਗੀ ਬੱਲ,
ਬੱਲ ਤਾਂ ਸੀਗੀ,
ਬਾਈ ਗੱਲ ਸੁਣ,
ਉੱਥੇ ਦੋ ਲੱਗੀਆਂ ਪਈਆਂ ਤੀ ਮਤੀਰੀਆਂ।
ਇੱਕ ਲੱਗੀ ਐ, ਇੱਕ ਲੱਗਿਆ ਉਹ ਪੀਪਣੀ ਜੀ ਉਹ ਕੰਮ ਦੀ ਨਾ ਨਾ ਕੱਚੀ ਆ ਉਹ,
ਮੈਂ ਤਾਂ ਬਾਈ ਦੱਸਾਂ ਕਿਉਂ ਨਹੀਂ, ਮੈਂ ਇਹਦੇ ਨਾਲ ਮੈਂ ਇਹਨੂੰ ਵੀ ਤੋੜਦਾ, ਦੇਖ ਇਹ ਚੁੱਬੜ ਤੋੜਦਾ ਕੌੜੇ, ਇਹ ਕੱਚੇ ਵੱਲ ਤੋਂ ਤੋੜਦਾ ਨਾ, ਮੈਂ ਟੁੱਟੇ ਹੋਏ ਚੱਕਦੀ ਆ।
ਮੀਂਹ ਚ ਖਰਾਬ ਹੋ ਗਈਆਂ। ਹਾਂ ਮੈਨੂੰ ਕੀ ਪਤਾ, ਇਹਨੂੰ ਪਤਾ ਭੇਤ ਹੈ,
ਹਾਂ ਤਾਂ ਕਰ
ਅੱਛਾ, ਇਹ ਕੌੜੇ ਤੋੜਦਾ ਤੀ, ਤੂੰ ਟੁੱਟੇ ਟਟਾਏ ਚੁੱਕਦੀ ਤੀ ਹੈ।
ਮੈਨੂੰ ਨਹੀਂ ਪਤਾ ਫਿਰ। ਹੈਂ ਚੱਲ ਮੇਰਾ
ਹਾਂ ਬਾਈ,
ਚਲੋ ਭਾਈ।
ਚੱਲ ਫਿਰ ਨੀਰਾ ਲੈ ਕੇ ਲੇਟ ਹੋਈ ਜਾਂਦੇ ਹੈਂ। ਰੇੜਾ
ਜੇ ਬਾਈ ਤੈਨੂੰ ਆਏ ਆ ਤੂੰ ਨਾਲ ਚੱਲ ਵੜ।
ਕਾਲਾ ਨਾ ਲੀੜਾ ਲੈ ਕੇ ਇੱਕ ਵੇਲਾ ਹੋਈ ਜਾਂਦਾ।
ਦੇਖ ਬਾਈ ਜੇ ਤੈਨੂੰ ਐਂ ਲੱਗਦਾ ਤੂੰ ਵਗ ਜਾ ਨਾਲ, ਚਾਹੇ ਭੈਣ ਨੂੰ ਤੋਰ ਦੇ।
ਉਹ ਨਾ ਭਾਈ, ਮੈਂ ਤੈਨੂੰ ਕਿਦੋਂ ਇਹੋ ਜਿਹੀਆਂ ਗੱਲਾਂ ਕਹਿੰਦਾ ਤੀ, ਇਹ ਤਾਂ ਉਹੀ ਕਮਲੀ ਮਾਰੀ ਜਾਂਦੀ ਏ।
ਐਵੇਂ ਬਿਨਾਂ ਗੱਲ ਤੋਂ ਬਾਈ ਕਿਸੇ ਦੀ ਗੱਲ ਰੱਬ ਦੇਖਦਾ, ਮੈਂ ਕਿਸੇ ਨੂੰ ਮਾੜਾ ਬੋਲਦੀ ਨਹੀਂ, ਮੈਂ ਇਹ ਮੇਰਾ ਅਸੂਲ ਆ ਭੈਣੇ।
ਓਏ ਮੇਰਾ ਓਏ ਮੈਂ ਜਾਨਾ ਖੱਚੇ ਰੇੜੀ ਜੋੜਦਾ ਫਿਰ ਲੈ ਜਾਨਾ।
ਹਾਂ ਹਾਂ ਲਿਆਓ, ਕੋਈ ਗੱਲ ਨਹੀਂ।
ਹੋਰ ਦੋ ਪੰਡਾ ਜਿੱਥੇ ਆ ਗਿਆ, ਪਾਣੀ ਨਾ ਹੋਵੇ, ਇੱਕ ਤਾਂ ਪਾਣੀ ਚੀਲੜ ਜਾ ਵਾਲਾ ਯਾਰ।
ਜੈਲੇ ਨੂੰ ਪੁੱਛ ਲੈ, ਜੈਲਾ ਚੱਲ ਵੜੂ ਨਾਲ ਆਪਣੇ।
ਗੱਲ ਤਾਂ ਹੈ ਨਹੀਂ ਮੰਡੀ ਗਿਆ, ਇਹਨੂੰ ਪਤਾ ਇਹਦੇ ਘਰ ਦਾ, ਹੁਣ ਮੈਨੂੰ
ਉਹ ਤੜਕੇ ਦਾ ਨਿਕਲਿਆ ਤੀ, ਕਿੱਥੇ ਗਿਆ ਤੀ ਓਏ?
ਉਹ ਤਾਂ ਸਿਰ 'ਚ ਸਵਾਹ ਪਾ ਰੱਖੀ ਐ ਨੇ, ਹੁਣ ਤਾਂ ਤੋਰੀ ਰੱਖਦੀ ਐ ਇਹ ਇਹਨੇ।
ਕੀ ਪਤਾ।
ਹਾਂ, ਇਹ ਤਾਂ ਖੁੱਲ ਖੇਡਾਂ ਨੇ।
ਨਾ ਤਾਂ ਤੇਰੇ ਕਹੇ ਨਾ ਮੈਂ ਚੰਗੀ ਬਣਾ ਭੈਣੇ, ਨਾ ਤੇਰੇ ਕਹੇ ਮਾੜੀ ਬਣਾ, ਮੈਂ ਲੜਦੀ ਨਹੀਂ।
ਚੱਲ ਕੋਈ ਨੀ।
ਦੇਖ ਜੇ ਬਾਈ ਡਲਾ ਮਾਰਾਂ ਕਹਿੰਦੇ ਆਪ ਤੇ ਛਿੱਟੇ ਪੈਣਗੇ, ਮੈਂ ਕਹਿੰਦੇ ਕਦੇ ਵੀ ਡਲਾ ਮਾਰਦੀ।
ਉਹ ਚੱਲ ਕੋਈ ਨਾ,
ਹਾਂ, ਸਭ ਤੋਂ ਵੱਡਾ ਗੰਦ ਤਾਂ ਤੂੰ ਹੀ ਆ ਗਈ।
ਉਹ ਭਾਈ ਗੁੱਸਾ ਨਾ ਕਰੋ।
ਉਹ ਟਿਕ ਜਾ, ਮੈਥੋਂ ਰਾਖੜੇ ਖਾਏਂਗੀ।
ਹਾਂ, ਮੈਂ ਮੈਂ ਇੱਜ਼ਤ ਘਰਾਣੇ ਘਰ ਦੀ ਧੀ।
ਗੱਲ ਸੁਣ ਲੈ ਬਾਈ, ਫਿਰ ਆਪਣਾ ਕਲੇਸ਼ ਪੈ ਜਾਊਗਾ। ਦੇਖ ਹੁਣ ਤਾਂ ਮੈਂ ਹੁਣ ਨੀਵੀਂ ਹੋ ਕੇ ਘਰੇ ਕੰਮ ਕਰਦੀ ਆ, ਆਪ ਬਿੰਦ ਚ ਪੈ ਜਾਂਦੀ ਆ, ਮੈਂ ਕਦੇ ਬੋਲੀ ਆ?
ਉਹ ਭੈਣ ਦੇ ਯਾਰੋ ਮੈਂ ਲੜਾ ਕਾਹਦਾ ਆਪ ਦੇ।
ਆਪ ਤਾਂ ਉਹੀ ਗੱਲ ਐ ਥੋੜੀ, ਮੈਂ ਬਾਹਰ ਅੰਦਰ ਦੇ ਕੰਮ ਵਿਆਹੀ ਇਹ ਆਈ ਆ ਪਹਿਲਾਂ ਤੋਂ, ਤੇ ਮੈਂ ਅੱਜ ਕੱਲ੍ਹ ਵੀ ਇਹੀ, ਤੇ ਮੈਂ ਸਾਰੇ ਤੁਰੀ ਫਿਰਦੀ ਹੈਗੀ ਆਪਦਾ ਮੂਹਰੇ ਕਬੀਲਦਾਰੀ ਚੱਕੀ,
ਉਹ ਕੋਈ ਨਾ
ਓਏ ਆਪ
ਤੇ ਆਪ ਇਹ ਘਰੋਂ ਬਾਹਰ ਨਹੀਂ ਨਿਕਲਦੀ,
ਭਾਈ, ਕੋਈ ਨਾ, ਤੈਨੂੰ ਕੋਈ ਨਹੀਂ ਕਹਿੰਦਾ।
ਦਾ ਪਰਿਵਾਰ ਆ ਮੇਰੇ, ਐਵੇਂ ਲੜਾਈ 'ਚ ਕੀ ਫਾਇਦਾ ਹੂੰ।
ਆਪ ਇਹ ਰਾਜੇ ਦੀ ਧੀ ਆ ਗਈ, ਮੈਂ ਕਿਸੇ ਦੀ ਧੀ ਨਹੀਂ।
ਮੇਰੀ ਗੱਲ ਸੁਣ, ਤੇਰਾ ਬੰਦਾ ਹੈਗਾ ਉਹ ਜਾਵੇ ਖੇਤ ਬੰਨੇ ਜਿਹੜਾ ਕੰਮ ਕਰਨ ਵਾਲਾ, ਤੇਰਾ ਕੀ ਮਤਲਬ ਛੜੇ ਨਾਲ ਤੁਰ ਕੇ ਜਾਣ ਦਾ ਹੈ?
ਉਹ ਆਪ ਦਾ ਪਰਿਵਾਰ ਆ ਛਿੰਦਰੇ, ਆਪ ਦਾ ਪਰਿਵਾਰ
ਛੜੇ ਬੰਦੇ ਨਾਲ ਤੁਰ ਕੇ ਜਾਣ ਦਾ।
ਓਏ ਇਹ ਵੀ ਆਪਣੇ ਘਰ ਦਾ ਬੰਦੇ ਹੀ ਤੀ,
ਘਰ ਦਾ ਆਪ ਦਾ,
ਇਹ ਕੋਈ ਮਾੜਾ ਗਾ ਹੈ?
ਫੇਰ ਕੀ ਗੱਲ ਹੋ ਗਈ?
ਐਵੇਂ ਲੜਾਈ ਨਹੀਂ ਪਾਈ ਦੀ ਹੁੰਦੀ।
ਜੈਲੇ ਦਾ ਭਾਈ ਹੈ।
ਹੈਂ ਉਹ ਵੀ ਮੇਰਾ ਭਾਈ ਆ, ਦੇਖ ਤੂੰ ਵੀ ਮੇਰੀ ਦਰਾਣੀ ਲੱਗਦੀ ਹੈ।
ਹਾਂ ਇਹ ਤਾਂ ਉਹੀ ਭਗਤਾ ਰੱਬ ਦੀਆਂ ਦਿੱਤੀਆਂ ਖਾਣ ਵਾਲਾ।
ਹਾਂ ਰੱਬ ਦੀਆਂ
ਭਗਤ ਹੈ ਹਜੇ ਤਾਂ ਘਰ ਘਰ ਹੁਣ ਭਗਤ। ਹਾਂ
ਹਾਂ ਆ ਜਾ
ਜੇ ਭਾਈ ਤੁਹਾਨੂੰ ਕੋਈ
ਨੀ ਤੂੰ
ਬਾਈ,
ਸ਼ੱਕ ਛੁੱਕਾ ਮੇਰਾ ਵਿਆਹ ਕਰ
ਇਹਦਾ ਕੀ ਮਾੜਾ ਚੰਗਾ ਦੇਖਿਆ ਨੀ?
ਗੱਲ ਸੁਣ ਬਾਈ, ਮੈਨੂੰ ਤੇਰੇ ਨਾਲ ਮਾੜੀ ਤਾਂ ਬਣਾਈ ਦਿੱਤਾ, ਹੁਣ ਮੈਂ ਕਿਉਂ, ਮੈਂ ਤਾਂ ਤੈਨੂੰ ਭਾਈ ਮੰਨਦੀ ਆ, ਮੈਨੂੰ ਪਤਾ ਮੈਂ ਚੰਗੀ ਸੱਚੇ ਮਨ।
ਦਿਓ। ਹਾਂ ਤੂੰ ਹੋ ਕੇ ਦਿਖਾ ਦੇ,
ਮੈਂ ਉਹੀ ਗੱਲ
ਓਏ ਤੂੰ
ਉਹ
ਚਪਲੀ ਲਾ ਲੂੰ।
ਹਾਂ, ਦੇਖ ਲੈ,
ਗੱਲਾਂ
ਗੱਲ ਆ
ਫੜ ਲੈ ਇਹਨੂੰ ਰਾਮ ਚ।
ਕਿਵੇਂ ਕਰਦਾ ਤੀ ਓਏ?
ਵੀ ਸਿਆਣੀ ਹੋ ਕੇ ਦਿਖਾ ਇਹਨਾਂ ਨੂੰ, ਐ ਕਹਿਣਾ।
ਹਾਂ ਐਂ ਕਹਿੰਦਾ ਗਾ।
ਹਾਂ
ਚੱਲ ਆ ਜਾ ਬਾਈ ਫਿਰ, ਹੁਣ ਕਹਿ ਤਾਂ ਦਿੱਤਾ, ਮਾੜੀ ਤਾਂ ਬਣਾਈ ਦਿੱਤਾ, ਕਹੀ ਜਾਣ ਦੇ, ਰੱਬ ਕਹਿੰਦਾ ਮੈਂ ਤਾਂ ਕਹਿੰਦੀ ਜੋ ਸੋ ਕਰੂ ਸੋ ਭਰੂ, ਮੈਂ ਤਾਂ ਝੋਲੀ ਆ।
ਹਾਂ ਪੱਠੇ ਯਾਰ ਪਸ਼ੂ ਭੁੱਖੇ ਮਰੀ ਜਾਂਦੇ, ਲਿਆ ਪਾ ਲੈਂਦੇ ਕੋਈ
ਚੱਲ ਆ ਜਾ, ਖੜਾ ਹੋ ਕੇ, ਹੋਰ ਖੜਾ ਹੋ ਕੇ
ਹਾਂ, ਗੱਲਾਂ ਕਰ ਕਰਕੇ ਤੂੰ ਉਹਦਾ ਘਰ ਪੱਟ ਦੇਂਗੀ, ਦੇਵਤਾ ਬੰਦਾ ਤੀ।
ਥੱਬੀ ਐ। ਆ ਜਾ ਜਾ,
ਟੁੱਟਿਆ ਪਟਾਇਆ ਤਾਂ ਹੈਗਾ, ਉਹ ਘਰੇ ਨਹੀਂ ਖੜਦਾ ਹੈ।
ਚੱਲ ਚੱਲ ਚੱਲ।
ਇਹ ਇਹਦੇ ਬਿਨਾਂ ਨਹੀਂ ਸਾਹ ਲੈਂਦੀ ਵੀ, ਇਹਦੇ ਬਿਨਾਂ ਨਹੀਂ ਸਾਹ ਲੈਂਦੀ।
ਹੋਰ ਖੱਚਰ ਜਿਹੜਾ ਇੱਥੇ ਖੜਾ ਪੱਲੇ ਪੱਠੇ ਜੋੜ ਲਈਏ ਫਿਰ ਹੈਂ।
ਜੋੜ ਲਾ ਜੋੜ।
ਹੋਰ ਲੈ ਅੱਗੇ ਨੀਰਾ।
ਹਾਂ
ਇਹ ਕਾਮਲੇ ਨਹੀਂ ਟਿਕਦੇ, ਐਂ ਬੋਲੀ ਜਾਂਦੇ ਰਹਿੰਦੇ।
ਉਹ ਛੜਾ ਮਲੰਗ ਹੈ, ਤੈਨੂੰ ਕੀ ਹੈ, ਜਿਹੜੇ ਇਹਦੇ ਚਾਰ ਕਿਲੜੇ ਆਉਂਦੇ ਤੀ ਰੱਖ ਲਾਂਗੇ।
ਤੇਰੇ ਪੱਲੇ ਨਹੀਂ ਪੈਂਦਾ ਕੁਛ, ਇਹ ਚਿੱਤ ਚੋਂ ਕੱਢਦੀ ਚਾਰੇ ਤੇ ਚਾਰੇ, ਜੇ ਨਾ ਇਹ ਲੈ ਗਈ, ਇਹ ਜਨਾਨੀ ਲੈ ਗਈ।
ਐ ਕਿਵੇਂ ਲੈ ਜੂਗੀ?
ਹਾਂ, ਸਾਂਭੀ ਤਾਂ ਫਿਰਦੀ ਹੈਗੀ ਉਹਨੂੰ। ਤੂੰ ਤਾਂ ਅੰਨਾ ਗਾ, ਤੂੰ ਤਾਂ ਅੰਨਾ, ਤੇਰੇ ਤਾਂ ਮੋਤੀਆ ਬਿੰਦ ਹੋਇਆ ਹੋਇਆ ਅੱਖਾਂ ਤੇ, ਤੈਨੂੰ ਕਿਹੜਾ ਦੀਂਦਾ ਗਾ ਕੁਛ?
ਕੋਈ ਨਾ ਕੋਈ ਨਾ, ਉਹ ਕੋਈ ਨਾ। ਓਏ ਤੂੰ ਟਿਕ ਜਿਆ ਕਰ, ਟਿਕ ਜਿਆ ਕਰ ਤੂੰ ਅੱਗ ਦਗੇ ਨਾਲੇ।
ਟਿਕ ਜਾ ਕਰ, ਮੈਂ ਤਾਂ ਟਿਕੀ ਬੈਠੀ ਆ, ਮੈਂ ਤਾਂ ਟਿਕੀ ਬੈਠੀ ਆ।
ਹਾਂ
ਹਾਂ, ਮੈਂ ਤਾਂ ਰੱਬ ਨੇ ਟਿਕਾਤਾ, ਮੈਂ ਤਾਂ ਹੈ ਨਹੀਂ ਬੋਲਣ ਜੋਗੀ।
ਬੋਲ ਜੋਗਰੀ।
ਹਾਂ, ਚਲ ਹੁਣ ਮੈਂ ਗੋਲੀ ਲੈਤੀ ਹੋਈ ਹੈ ਕਿ ਟੈਨਸ਼ਨ ਦੀ, ਮੈਨੂੰ ਫਾਲਤੂ ਬੁਲਾਵੇ ਨਾ ਕੋਈ, ਸੌਣ ਲੱਗੀ ਆ ਮੈਂ।
ਘੁੱਟ ਕੇ ਚਾਹ ਨਹੀਂ ਬਣਾਉਂਦੀ ਤੀ?
ਆਓ ਪਿਆ ਦੁੱਧ ਬਣਾ ਕੇ ਪੀ ਲੈ, ਤੇਰਾ ਜਿਹੜਾ ਗਲ ਸੁੱਕ ਗਿਆ ਚਾਹ ਬਣਾ।
ਉਹ ਬੜਾ ਯਾਰ ਇਹਨੇ ਤੰਗ ਕਰੇ।
ਆਏ ਤਪਾਈ ਤਾਂ ਮੈਂ ਪਈ ਆ।
ਆਏ ਹਾਏ ਹਾਏ ਹਾਏ, ਉਹਨੂੰ ਬਣਾਉਣੀ ਪਊ।
ਐ ਕਰ, ਕੰਡੇ ਵਾਲੀ ਬਣਾਉਣਾ, ਘੁੱਟ ਕਮਾਈ ਪੀ ਲੂੰਗੀ।
ਅੱਛਾ ਹੁਣ ਤਾਂ ਤੈਨੂੰ ਕਹਿੰਦੀ ਮੈਥੋਂ ਨਹੀਂ ਬਣਦੀ, ਹੁਣ ਤੈਨੂੰ ਜ਼ਿਆਦੇ ਉਹ ਹੋ ਗਿਆ ਤੀ ਹੈ, ਪਈ ਭਾਲਦੀ ਏ।
ਕਿਉਂ ਸਾਰੀ ਉਮਰ ਮੈਂ ਤੁਹਾਡੀ ਆਹ ਕਰਦੀ ਰਹੀ ਗੋਲੇ ਧੰਦੇ, ਤੇ ਤੂੰ ਮੈਨੂੰ ਨੀ ਚਾਹ ਦੀ ਘੁੱਟ ਪਿਆ ਸਕੇਗਾ? ਹੈਂ?
ਤੇ ਹੁਣ ਉਹਦੇ ਨਾਲ ਜਦੋਂ ਲੜਾਈ ਕਰਨੀ ਤੀ ਉਦੋਂ ਤਾਂ ਤੂੰ ਹੋਰੀ ਸੀ ਤਿਆਰ ਹੈ, ਐ ਸਿੰਗ ਚੱਕ ਰੱਖੇ ਤੀ, ਹੁਣ ਤੇਰੇ ਸੱਪ ਲੜ ਗਿਆ ਚਾਹ ਵਾਰੀ।
ਮੈਥੋਂ ਵਾਲਾ ਬੋਲਿਆ ਨਹੀਂ ਆਉਂਦਾ ਹੁਣ, ਜਦੋਂ ਬੋਲਦੀ ਮੈਂ ਧੜਕਣ ਵੱਧ ਜਾਂਦੀ ਆ, ਮੈਂ ਤਾਂ ਇਹਦੇ ਬਸ ਮੈਂ ਤਾਂ ਪੜਾਖਾ ਪਾਉ ਦਿਮਾਗ ਦੀ ਨਾੜੀ ਦਾ, ਮੈਂ ਤਾਂ ਆਪ ਹੀ ਪਾਸਾ ਵੱਟ ਜਾਂਦੀ ਹੁੰਦੀ ਹਾਂ।
ਹਾਂ ਉਹਦੀ ਕਰ ਲਈ, ਉਹਦੀ ਕਰ ਲਈ, ਤੂੰ ਤਾਂ ਜਵਾਕ ਦਾ ਘਰ ਪੱਟ ਦੇਂਗੀ, ਤੇਰਾ ਕੀ ਜਾਊਗਾ?
ਹਾਂ, ਪੱਟਿਆ ਪਟਾਇਆ ਪਿਆ, ਮੈਂ ਕੌਣ ਹੁੰਦੀ ਹਾਂ ਘਰ ਪੱਟਣ ਵਾਲੀ ਕਿਸੇ ਦਾ? ਆਪ ਹੀ ਪੱਟੇ ਜਾਊ ਉਹਨਾਂ ਦੇ ਕਰਤੂਤਾਂ ਤੋਂ। ਉਹਨੂੰ ਤਾਂ ਹੈ ਨਹੀਂ ਕਿ ਗੌਰ ਕਰਾਂ ਨਾ ਕਰਾਂ, ਕਿੱਥੇ ਜਾਂਦੀ ਆ ਕਿੱਥੇ ਨਾ।
ਹਾਂ ਆ ਤੇਰੀ ਕੁੱਤੀ ਜ਼ਬਾਨ ਆ ਨਾ, ਤੇਰੀ ਕੁੱਤੀ ਜ਼ਬਾਨ ਮਰਵਾਊਗੀ ਕਦੇ, ਹੈ ਟਿਕਦੀ ਨਹੀਂ ਤੂੰ।
ਹਾਂ, ਕੋਈ ਨਾ, ਜਦੋਂ ਕੋਈ ਮਰੂ ਦੇਖੀ ਜਾਊ।
ਹਾਂ
ਐਂ ਕਰ, ਚਾਹ ਬਣਾ ਲਈ ਫਿਰ ਮੇਰੇ ਜੋਗਾ ਪਾਣੀ ਪਾ ਲਈ।
ਕੋਈ ਨਾ।
ਆਏ।
ਨਕਲੀ ਦੀ ਲੱਗਦੀ ਐ।
ਮੈਂ ਕਿਹਾ ਜਿਹੜੇ ਹਿਸਾਬ ਨਾਲ ਚੱਕੀ ਫਿਰਦਾ ਰੋਜ਼ ਤਾਂ।
ਜੱਜਾ ਦੇਖ ਮੰਨੇਗਾ ਤੂੰ ਆਪਣੀ ਪਹੁੰਚ ਨੂੰ ਫਿਰ
ਹਾਂ ਬਾਈ, ਜਮਾ ਮੰਨ ਗਿਆ ਯਾਰ, ਬਹੁਤ ਚੱਲਦੀ ਆ ਗੁਰਦਿਆਲ ਤੇਰੀ ਉੱਥੇ ਕਚਹਿਰੀਆਂ 'ਚ।
ਤੇ ਉਹਦਾ
ਹਾਂ, ਇੱਥੇ ਤਾਰ ਦੇ ਮੁੰਡੇ ਨੂੰ ਓਏ।
ਲੈ ਚਾਚਾ, ਮੈਨੂੰ ਤਾਂ ਇੱਥੇ ਹੀ ਲਾ ਦੇ।
ਲੈ ਭਾਈ ਇੱਥੇ ਤੂੰ ਨਾ ਲੈ ਉਹ ਲੈ, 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 ਲੈ।
ਹਾਂ ਹਾਂ, ਉਹ ਪੁੱਤ ਚਾਹ ਪਾਣੀ ਪੀ ਕੇ ਆ ਜਾਂਦਾ।
ਬਸ ਚਾਚਾ, ਚਾਹ ਤਾਂ ਬਸ ਯਾਰ ਬੜੀ ਤੁਹਾਡੀ ਵੀ ਲਿਆ ਜਾ ਹਨਾ।
ਆਈ ਆ ਫਿਰ ਸਾਡੀਆਂ ਲਿਹਾਜ਼ਾਂ ਤਾਂ।
ਕੱਢ
ਹੁਣ ਕਿੱਧਰ ਗਈ ਸੀ ਅੱਜ?
ਅਸੀਂ ਕਚਹਿਰੀਆਂ 'ਚ ਗਏ ਸੀ ਤਾਂ ਲਾਇਸੈਂਸ ਜਾਂ ਨੂੰ ਕਰਾਉਣਾ, ਉਹ ਪਲਾਂਟੀ ਲੱਗ ਗਈ ਸੀ ਤੇ ਉਹ ਲੇਟ ਫੀਸ ਪਾਉਂਦੇ ਸੀ, ਫੀਸ
ਫੀਸ ਭਰਨ ਗਏ ਸੀ।
ਲਿਆਂਦੀ ਤੇ ਚਾਚਾ ਮੇਲੇ ਤੋਂ ਕਿਉਂ ਬਣਾਉਣੇ ਆ?
ਭਰਨ ਗਏ ਸੀ।
ਓਏ ਨਾ ਯਾਰ, ਤੈਨੂੰ ਮੇਲੇ ਵਾਲੀ ਲੱਗਦੀ ਆ ਇਹ।
ਨਾ ਨਾ, ਘੋੜਾ ਦੱਬ ਕੇ ਦਿਖਾ ਦਿੰਨਾ।
ਬਸ ਬਸ ਬਸ।
ਗੱਲਾਂ ਦੇਖ ਕਰਦਾ ਯਾਰ ਜਵਾਕ ਯਾ, ਇਹਨੂੰ ਪਰਖ ਹੀ ਨਹੀਂ ਹੈ ਯਾਰ।
ਇਹਨੂੰ ਕਿੱਥੇ ਪਰਖ ਆ ਯਾਰ, ਉਹੀ ਗੱਲਾਂ ਯਾਰ।
ਅਸਲੇ ਦੀ ਪਰਖ ਨਹੀਂ ਹੈ ਇਹਨੂੰ।
ਹਾਂ, ਅਸਲੇ ਦੀ ਪਰਖ ਕਿਸੇ ਕਿਸੇ ਨੂੰ ਹੁੰਦੀ ਹੈ ਇਹ ਗੁਰਦਿਆਲ।
ਅੱਛਾ ਇਹਨੂੰ
ਹਾਂ, ਆਪਣਾ ਹੁਣ 1.5 ਲੱਖ ਲੱਗਿਆ, ਆਪਾਂ ਨੂੰ ਪਤਾ ਹੈਗਾ।
ਹਾਂ ਜਵਾਰੀ ਜਾਣਦਾ ਹੁੰਦਾ ਹੀਰਿਆਂ ਦੀ ਕੀਮਤ ਤਾਂ।
ਹਾਂ, ਜਮਾ ਤੇਰੇ ਵਾਲੀ ਗੱਲ ਜਮਾ ਸਿਆਣੀ ਹੈਗੀ।
ਆਥਣ ਹੋ ਗਿਆ ਯਾਰ ਤੇ ਜਾਈਦਾ ਐਵੇਂ ਹਨਾ ਯਾਰ, ਥੋੜੇ ਥੋੜੇ ਨਾਲ।
ਜਮਾ ਹੱਥ ਨੂੰ ਯਾਰ, ਮੈਨੂੰ ਤਾਂ ਲੱਗਦਾ ਅੱਜ ਕੋਈ ਪੱਠੇ ਵੀ ਨਹੀਂ ਵੱਢ ਕੇ ਲਿਆ ਹੋਣਾ ਸਾਡੇ ਤਾਂ ਯਾਰ।
ਵੇਖੋ ਯਾਰ, ਤੂੰ ਹੀ ਲਿਆਉਣਾ ਕਿ?
ਮੈਂ ਹੀ ਲਿਆਉਣਾ ਹੁੰਦਾ, ਮੈਂ ਸ਼ਹਿਰ ਵਗ ਗਿਆ ਯਾਰ।
ਅੱਛਾ ਤੇਰੀ ਡਿਊਟੀ ਆ।
ਮੇਰੀ ਡਿਊਟੀ ਆ ਪਸ਼ੂਆਂ ਤੇ।
ਅੱਛਾ ਤੂੰ ਮਾਲ ਪਟਵਾਰੀ ਆ।
ਹੋਰ ਯਾਰ, ਪਸ਼ੂ ਡੰਗਰ ਦਾ ਵੀ ਔਖਾ ਹੋ ਜਾਂਦਾ ਮੇਰੇ ਬਿਨਾਂ ਤਾਂ ਜੇ ਮੈਂ ਕਿਤੇ।
ਅਰੇ ਕਈ ਅੰਦਰ ਹੀ ਲਾਟ ਗਈ ਯਾਰ ਸਿੱਧਾ
ਅੰਦਰ ਹੀ ਲੈ ਚੱਲ ਯਾਰ, ਅੰਦਰ ਹੀ ਲੈ ਚੱਲ ਯਾਰ।
ਹੈ।
ਚਾਹ ਪਾਣੀ ਪੀ ਕੇ ਵਗ ਜੀ ਤੂੰ।
ਅਰੇ
ਹਾਂ ਹਾਂ,
ਹੋ ਜਾ ਯਾਰ, ਭਾਈ ਦੇ ਯਾਦਾ ਮੁੱਦਾ ਨਹੀਂ ਹੈ।
ਉੱਤਰ ਜਾਣਾ ਮੈਂ ਉੱਤਰ ਜਾਣਾ। ਹਾਂ ਹਾਂ, ਲੈ ਚੱਲ ਅੰਦਰ।
ਲੈ ਬਹਿ ਜਾ,
ਨਾ ਨਾ, ਲੈ ਚੱਲ, ਮੈਂ ਉੱਤਰ ਗਿਆ, ਚੱਲ ਕੋਈ ਨਾ ਚੱਲ।
ਬਹਿ ਜਾ, ਲੈ ਬੈਠਾ।
ਮੈਂ ਕਹਿੰਦਾ ਯਾਰ ਤੂੰ ਡੇਗ ਨਾ ਡੇਗ,
ਆ ਜਾ ਯਾਰ, ਮੈਂ ਚੰਗਾ ਲੱਗਦਾ ਯਾਰ, ਕਹਾਂ ਜਾਂਦਾ ਬੁੜੀਆਂ ਚ।
ਤੈਨੂੰ ਵੀ ਇੱਕ ਘੱਟ ਹੀ ਆਉਂਦਾ, ਮੈਂ ਕਿਹਾ ਕਿਤੇ ਡੇਗ ਨਾ ਦਾ ਮੈਂ।
ਕੰਜਰ ਦੇ ਤਖਤੇ ਤਾਂ ਚੰਗੇ ਲਵਾ ਲਾ ਹੋਏ, ਉਹ ਨਹੀਂ ਤਖਤੇ ਤੇਰੇ ਕੋਲ।
ਉਹ ਤਖਤੇ ਕੋਈ ਨਾ ਲਵਾਵਾਂਗੇ, ਫਸਲ ਆਉਣ ਦੇ। ਚੱਲ ਉੱਤਰ ਚੱਲ ਓਏ,
ਉਹ ਮੁਰਗੇ ਦੀ ਲੋੜ ਪਾਵੇ ਤਾਂ ਲਿਆਇਓ ਸਾਡੇ ਹੈ।
ਕੋਈ ਨਾ ਲੈ ਆਉਂ ਕੋਈ।
ਕਈ ਵਾਰੀ ਮੁਰਗੀ ਸਾਮਰਦੀ ਹੁੰਦੀ ਹੈ ਨਾ, ਉਹ ਤਾਂ ਕੋਈ ਅੱਛਾ ਲੱਗਦੀ ਹੁੰਦੀ ਆ।
ਹਾਂ ਹਾਂ, ਸਾਮਰ ਦੀ ਨਹੀਂ ਲੱਗਦੀ ਹੁੰਦੀ ਆ ਕੰਜਰ ਦੇ। ਹਾਂ ਹਾਂ
ਮੈਂ ਵਾਲਾ ਕੰਮ ਹੀ ਇਹਦਾ ਹੁੰਦਾ ਯਾਰ।
ਹਾਂ, ਚੱਲ ਚਾਹ ਪੀ ਕੇ ਬਾਗ ਚੱਲੀ। ਆਇਆ ਬਾਈ ਇੱਥੇ, ਆਇਆ ਆਇਆ।
ਮੈਂ
ਉਹ ਜੈਲਿਆ ਕਿੱਧਰ ਨਿਕਲ ਗਿਆ ਤੜਕੇ ਦਾ ਓਏ?
ਬੰਦੇ ਦਾ
ਉਹ ਮੈਂ ਤਾਂ ਸ਼ਹਿਰ ਗਿਆ ਸੀ ਯਾਰ,
ਉਹ ਆਹ ਬੰਦੂਕ ਮਕੰਦ ਦੀ ਆ, ਉਹਨੂੰ ਪਤਾ ਲੱਗ ਗਿਆ ਤੈਨੂੰ ਘੜੂਗਾ ਉਹ।
ਉਹ ਬੰਦੂਕ ਤਾਂ ਮਕੰਦ ਦੀ ਆ, ਮੈਨੂੰ ਫੋਨ ਵਾਲੇ ਕਰੀ ਜਾਂਦੇ ਸੀ, ਕਹਿੰਦੇ ਇਹਦਾ ਲਾਇਸੈਂਸ ਅਪਡੇਟ ਕਰਾਓ, ਕਹਿੰਦੇ ਨਹੀਂ ਪਲਾਂਟੀ ਪਈ ਉਹਦੀ ਕਹਿੰਦੇ।
ਉਹ ਤੂੰ ਇਹਨੂੰ ਕਿਹੜੇ ਵੇਲੇ ਲੈ ਗਿਆ ਤੀ?
ਇਹ ਤਾਂ ਮੈਂ ਸਵੇਰ ਦੀ ਵਗ ਗਿਆ ਸੀ, ਆਹ ਗੁਰਦਿਆਲ ਗਿਆ ਸੀ ਸ਼ਹਿਰ, ਇਹਦੇ ਨਾਲ ਹੀ ਵਗ ਗਿਆ ਸੀ।
ਇਹ ਤਾਂ ਇਹ ਡੇਟ ਜੀ ਲੰਘੀ ਪਈ ਸੀ ਯਾਰ, ਇਹ ਕਹਿੰਦਾ ਪੜਾਉਂਦੇ ਨਹੀਂ ਹਨ ਫੀਸ।
ਹਾਂ,
ਮੈਂ ਕਿਹਾ ਚੱਲ ਮੈਂ ਚੱਲਣਾ ਚਾਹੀਏ।
ਓਏ ਜੇ ਉਹਨੂੰ ਪਤਾ ਲੱਗ ਗਿਆ ਕਲੇਸ਼ ਕਰੂਗਾ।
ਹੁਣ ਤਾਂ ਕਲੇਸ਼ ਕਰੇ ਨਾ ਕਰੇ, ਕੰਮ ਤਾਂ ਜਿਹੜਾ ਹੋਣਾ ਸੀ ਤਾਂ ਹੋ ਗਿਆ।
ਨਾ ਨਾ ਕਲੇਸ਼ ਨਹੀਂ ਹੋ ਗਿਆ।
ਵੇ
ਬਸ ਭਰਿਆ ਜਾਂਦਾ
ਭਾਬੀ ਸਵੀਟੀ ਨਹੀਂ ਦੀਂਦੀ ਹੈਗੀ, ਕਿੱਧਰ ਵਗ ਗਈ?
ਤੈਨੂੰ ਸਵੀਟੀ ਦਾ ਕਿਹੜਾ ਪਤਾ ਹੈਗਾ ਕੋਈ? ਸਵੀਟੀ ਦਾ ਤਾਂ ਰੱਸਾ ਲੱਥਿਆ ਪਿਆਗਾ।
ਬਹੂ ਭੱਜ ਗਈ।
ਕਿਉਂ, ਕੀ ਗੱਲ ਹੋ ਗਈ?
ਹਾਂ, ਸਾਰੇ ਪਿੰਡ 'ਚ ਲੋਕ ਮੂੰਹ ਜੋੜ ਜੋੜ ਗੱਲਾਂ ਕਰਦੇ ਨੇ।
ਹਾਂਜੀ
ਇਹੋ ਜਿਹੀ ਕੀ ਗੱਲ ਹੋ ਗਈ?
ਹਾਂ, ਉਹ ਤਾਂ ਮਕਾਨ ਦਾ ਖਹਿੜਾ ਨਹੀਂ ਛੱਡਦੀ, ਜਿਵੇਂ ਫੇਰੇ ਲੈ ਕੇ ਵਿਆਹੀ ਹੁੰਦੀ ਆ ਨਾਲ।
ਨਾ ਨਾ, ਮਕੰਦ ਮੇਰਾ ਭਾਈ ਆ, ਇਹੋ ਜਿਹੀ ਗੱਲ ਨਹੀਂ ਹੈਗੀ ਗੀ।
ਓਏ
ਹਾਂ, ਭਾਈ ਆ ਤੇਰਾ।
ਹਾਂ,
ਤੂੰ ਟਿਕ ਜਾ ਕਰ, ਟਿਕ ਜਾ ਕਰ, ਵੱਡਾ ਭਾਈ ਆ ਸਾਡਾ, ਕੱਖ ਲੈਣ ਗਈ ਆ, ਫੇਰ ਕੀ ਹੋ ਗਿਆ, ਹਰਾ ਵੱਢਣ ਗਏ ਆ ਖੇਤੋਂ।
ਮੇਵਾ ਸਮਝਾਇਆ ਕਰਨਾ ਭਰਜਾਈ ਨੂੰ ਕੁਛ ਥੋੜਾ ਬਹੁਤਾ ਯਾਰ।
ਹਾਂ ਹਾਂ,
ਉਹ ਇਹ ਤਾਂ ਐਵੇਂ ਮਾਰਦੀ ਤੀ ਯਾਰ।
ਉਹ ਤਾਂ ਚਿਚੜੀ ਵਾਂਗੂ ਚਿੰਬੜਿਆ ਰਹਿੰਦਾ ਹੁਣ।
ਅੱਛਾ,
ਹੈਂ, ਹਾਂ,
ਕੋਈ ਨਾ, ਜੇ ਘਰ ਦਾ ਬੰਦਾ ਸਿਆਣਾ ਬੰਦਾ ਨਾਲ ਜਾਊਗਾ, ਕੀ ਡਰਤੀ?
ਨਾ ਨਾ
ਹੁਣ ਤਾਂ ਮੈਂ ਸਮਝਾਉਣੀ ਆ, ਜਿੱਦੇ ਕੋਈ ਚੰਦ ਚਾੜਤਾ ਨਾ, ਮੇਰੀ ਮੂਤ ਨਾਲ ਗੁੱਤ ਮੁੰਨ ਦਿਓ।
ਨਾ ਨਾ ਭਾਬੀ, ਤੈਨੂੰ ਐਵੇਂ ਹੀ ਸ਼ੱਕ ਹੋ ਗਿਆ, ਉਹ ਤਾਂ ਭਤੀਜਿਆਂ ਵਾਲਾ ਬੰਦਾ ਹੈਗਾ, ਐਡੇ ਐਡੇ ਉਹਦੇ ਭਤੀਜੇ।
ਹਾਂ
ਉਹ ਜੈਲਿਆ ਇਹ ਤਾਂ ਉਹੀ ਮਾਰੀ ਜਾਂਦੀ ਤੀ ਯਾਰ, ਤੂੰ ਉਰੇ ਆ ਇੱਧਰ, ਇੱਥੇ ਬੈਠ।
ਹਾਂ ਮੇਵਾ ਚੱਲ ਇੱਧਰ ਬਹਿਣਾ ਭਰਾ।
ਹਾਂ, ਮੈਂ ਤਾਂ ਆਪੀ ਊਂ ਹੀ ਮਾਰੂਗੀ।
ਹਾਂ
ਹਾਂ, ਗੋਲੀ
ਯਾਰ
ਓ ਤੂੰ ਟਿਕ ਜਾ ਕਰ।
ਬਣਾ ਕੇ ਸਾਰੇ ਟੱਬਰ ਨੇ।
ਚਲੋ ਬੋਲੋ ਯਾਰ, ਚੱਲ ਬੋਲੋ।
ਬਾਈ ਮੇਵੇ, ਜਿਹੜੀ ਇਹਦੀ ਟੈਨਸ਼ਨ ਵਾਲੀ ਦਵਾਈ ਚੱਲਦੀ ਸਰਸਮੰਤਲਾ ਦਾ, ਉਹ ਮੁੱਕ ਰਹੀ ਆ, ਤਾਂਹੀਓ ਬੈੜ ਮਾਰਦੀ ਆ।
ਮੁੱਕ ਰਹੀ ਆ, ਲਿਆਉਣੀ ਤੀ,
ਗੋਲੀਆਂ ਖਾਂਦੀ ਹੋਵੇ
ਅੱਛਾ, ਦਵਾ ਲਿਆਉਂਦਾ ਫਿਰ,
ਉਹ ਜਾਵਾਂਗੇ।
ਆਓ ਚੱਲਿਆ,
ਕਿ ਪੈਸੇ ਨਹੀਂ ਤਾਂ ਮੇਰੇ ਤੋਂ ਲੈ ਜਾਂਦਾ ਤੂੰ।
ਉਹ ਚੱਲਿਆ ਗੋਲੀਆਂ ਖਾਂਦੀ ਆ।
ਹਾਂ ਕਰ। ਨਾ ਨਾ ਯਾਰ, ਟੈਨਸ਼ਨ ਦੀ ਦਵਾਈ ਚੱਲਦੀ ਇਹਦੀ ਸਰਸੇ ਤੋਂ, ਤਾਂ ਕਰਕੇ ਦਵਾਈ ਮੁੱਕ ਰਹੀ ਹੈ, ਬੈੜ ਮਾਰਦੀ ਹੈਗੀ।
ਅੱਛਾ ਟੈਨਸ਼ਨ ਮੈਂ ਕੀ ਕਰ ਦਿਆ ਬਣਾ ਹੋਏ
ਟੈਨਸ਼ਨ ਤਾਂ ਮੈਨੂੰ ਤੁਹਾਡੀ ਸਾਰੇ ਟੱਬਰ ਦੀ ਆ, ਸਾਰੇ ਟੱਬਰ ਦੀ ਆ ਟੈਨਸ਼ਨ ਤਾਂ ਮੈਨੂੰ। ਹਾਂ,
ਅਗਲ ਖਾਨੇ ਚ ਸੜਿਆ ਹੋਏ
ਚੱਲ ਭਾਬੀ ਐਂ ਕਰ, ਮੇਰੇ ਨਾਲ ਬਾਈ ਗੁਰਦਿਆਲ ਆਇਆ ਤੇ ਦੋ ਕੱਪ ਚਾਹ ਦੇ ਬਣਾ ਲੈ, ਇਹ ਚਾਹ ਪੀ ਕੇ ਜਾਓ।
ਮੈਥੋਂ ਨਹੀਂ ਸਿਆਪਾ ਹੁੰਦਾ ਹੈਗਾ, ਆਪਦੀ ਬਣਾਓ ਤੇ ਪੀਓ। ਤੇ ਗੁਰਦਿਆਲ ਨੂੰ ਘਰੇ ਨਹੀਂ ਕੁਛ ਜੁੜਦਾ ਹੈਗਾ। ਹੈਂ,
ਸਾਡੀ ਤਾਂ
ਓਏ ਚੱਲ ਨਾਲ
ਘਰੋਂ ਵੱਡਾ
ਲਿਆ ਨਹੀਂ ਸੀ ਤਾਂ ਦੇ
ਆ ਕੇ ਲਿਹਾਜ਼ ਕਰ ਲੈ।
ਵੱਡਿਆ ਹੋਇਆ ਇਹ, ਇੱਥੇ ਇਹ ਚਾਹਾਂ ਪੀਣ ਆ ਜਾਂਦਾਗਾ। ਮੈਥੋਂ ਬੱਬਰੇ ਨਹੀਂ ਮਾਂਜੇ ਜਾਂਦੇ ਹੈਗੇ ਕਿਸੇ।
ਲਿਆ ਜਾਂ ਸਾਡੀ ਪੁਰਾਣੀ ਚਾਹ ਤਾਂ ਮੈਂ ਤੋੜਾ ਘਰੇ
ਹਾਂ, ਮੈਥੋਂ ਤਾਂ ਇਹਨਾਂ ਨੂੰ ਨਹੀਂ ਪਿਆਈ ਜਾਂਦੀ ਚਾਹ ਕਰਕੇ।
ਉਹ ਚੱਲ ਗੁਰਦਿਆਲ ਤੂੰ
ਭਾਂ ਦੀ ਜਗ੍ਹਾ ਯਾਰ, ਇਹ
ਤੂੰ ਆ ਗਿਆ, ਚਾਹ ਦੇ ਤੇਰੀ ਸੋਨੇ ਨੂੰ।
ਚੁੱਪ ਕਰ ਜਾ ਓਏ।
ਜਿਹੀਆਂ ਮੈਂ ਹੁਆ ਛੋੜ ਯਾਰ।
ਨਾ ਨਾ, ਉਹਦਾ ਦਿਮਾਗੀ ਟੈਨਸ਼ਨ ਆ, ਤੂੰ ਚੁੱਪ ਕਰ ਜਾ।
ਤੇ ਭਾਈ ਦਾ ਯਾਰ ਇਹਨੂੰ ਦਾਖਲ ਦੁਖਲ ਕਰ ਦੇਣਾ ਯਾਰ,
ਤੂੰ ਦਾਖਲ ਨੂੰ ਮੈਂ
ਉਹ ਸਰ
ਪਾਗਲਖਾਨੇ ਚ ਛੱਡਿਆ ਯਾਰ।
ਬੌਲੀ ਆਗੀ, ਹਾਂ ਕਾਮਲੀ ਆ ਮੈਂ, ਤੂੰ ਹੀ ਹੋ ਜਾ ਦਾਖਲ।
ਉਹ ਸਰਸੇ ਲੈ ਕੇ ਜਾਵਾਂਗੇ, ਇਹਨੂੰ ਲੈ ਕੇ ਜਾਵਾਂਗੇ ਸਰਸੇ। ਹਾਂ ਹਾਂ ਹਾਂ।
ਨਹੀਂ, ਮੇਰੇ ਨਾਲ ਭੇਜ, ਮੇਰੇ ਡਾਕਟਰ ਸਾਨੂੰ ਹੈ।
ਕਿਹੜਾ ਡਾਕਟਰ ਓਏ?
ਹੈਗਾ ਸਾਨੂੰ ਇੱਕ, ਉਹਦੇ ਕੋਲ ਮੈਂ ਲੈ ਜਾਣਾ।
ਕਿਹੜਾ ਉਹ? ਦੱਸ ਨਾ ਕੀ ਗਿਆ ਉਹਦਾ
ਵੇਖ ਲੈ ਯਾਰ, ਗਲੇਰ ਕੇ ਲੈ ਜਾਵਾਂਗੇ, ਗਲੇਰ ਕੇ
ਹੈ? ਹਾਂ, ਉਹ ਡਾਕਟਰ ਵੀ ਕਹਿੰਦੇ ਵਧੀਆ ਹੈਗਾ।
ਚੰਗਾ ਜਾਵਾਂ
ਹੈ ਬਾਈ ਮੇਵੇ, ਹੈ ਬਾਈ ਮੇਵੇ,
ਬੇ ਉੱਚੀ ਬੋਲ ਪੱਕੀ, ਮੂੰਹ 'ਚ ਖਿੱਲਾਂ ਜਿਹੀਆਂ ਭੰਨੀ ਜਾਂਦੇ ਹੋ।
ਹਾਂ,
ਬਾਈ ਗੁਰਦਿਆਲ ਕਹਿੰਦਾ ਡਾਕਟਰ ਮੇਰੀ ਨਿਗਾਹ 'ਚ ਹੈਗਾ, ਉਹਦੇ ਦਿਖਾ ਦਿੰਨੇ ਇਹਨੂੰ।
ਮੈਂ ਲੈ ਜਾਣਾ ਬਾਈ।
ਬੇ ਡਾਕਟਰ ਨੂੰ ਦੇਖਣ ਦੀ ਲੋੜ ਨਹੀਂ, ਤੂੰ ਆਪਦੀ ਤੀਵੀਂ ਨੂੰ ਦੇਖ, ਆਪਦੀ
ਉਹ ਇਹਦੀ ਪਹਿਲਾਂ ਜਵਾਈ ਚੱਲਦੀ ਤੀ।
ਹੈ ਭਾਈ ਦਾ ਯਾਰ ਕਿੱਦਾਂ ਹੀ ਭੁੱਲ
ਤੀਵੀਂ ਨੂੰ ਦੇਖ, ਡਾਕਟਰ ਨੂੰ ਫੇਰ ਦੇਖੀ। ਹਾਂ, ਅਸੀਂ ਤਾਂ ਘਰੇ ਹੀ ਡਾਕਟਰ ਬਣੇ ਫਿਰਦੇ ਨੇਗੇ।
ਮੰਨ
ਉਹ ਤੂੰ ਟਿਕ ਜਾ, ਟਿਕ ਜਾ, ਮੈਥੋਂ ਹੋਰ ਨਾ ਰਾਖੜੇ ਖਾ ਲਈ।
ਮੈਂ ਤਾਂ ਟਿਕੀ ਹੋਈ ਆ, ਮੈਂ ਕਿਸੇ ਨੂੰ ਕੀ ਕਹਿਣੀ ਆ।
ਯਾਰ। ਮੈਂ ਤੂੰ ਚੁੱਪ ਕਰ ਜਾ ਯਾਰ, ਬੁੜੀਆਂ ਨਾਲ ਕਾਹਦੀ ਜਿਹੜੇ ਹੁੰਦੀ ਆ ਯਾਰ।
ਹਾਂ ਗੁਰਦਿਆਲ, ਤੂੰ ਕਿੱਥੇ ਗਿਆ ਤੀ ਓਏ?
ਉਹ ਮੈਂ ਤਾਂ ਯਾਰ ਸਪਰੇਅ ਜੀ ਲੈਣ ਗਿਆ ਸੀ ਅੱਜ ਯਾਰ।
ਅੱਛਾ
ਇਹ ਮੈਨੂੰ ਟੱਕਰ ਦਾ ਇੱਕ ਸਕੂਟਰ ਲੈ ਤੇ ਚੱਲ ਜਾ ਆਪਾਂ ਇਕੱਠੇ ਯਾਰ।
ਅੱਛਾ,
ਹਾਂ, ਪਰ ਅਸੀਂ ਤਾਂ ਦੋਨੇ ਤੁਰੇ ਆਈ ਯਾਰ ਸਕੂਟਰ ਤੇ ਗੱਲਾਂ ਮਾਰਦੇ।
ਤੇ ਮੇਵੇ ਕਾਹਤੇ ਗਿਆ ਨੀਰਾ ਵੱਢਣ ਉਹ?
ਉਹ ਤਾਂ ਰੇੜਾ ਲੈ ਕੇ ਗਏ, ਖੱਚਰ ਰੇੜਾ।
ਇਹ ਕਹਿੰਦਾ ਚਾਹ ਪਿਆ ਦਿੰਦਾ,
ਰੇੜਾ ਦਬੱਲੀ ਫਿਰਦੇ ਨੇ ਦੋਹੇ।
ਆਪਣੇ ਵਾਲਾ ਲੈ ਖੱਚਰ ਜਿਹੜਾ ਖੋਲ ਕੇ
ਹਾਂ, ਰੇੜਾ ਲੈ ਕੇ ਗਏ ਨੇ।
ਦਵਾ
ਉਹ ਉਹਨੂੰ ਦੱਸ ਦਿੰਦਾ ਵੀ ਆਪਣੇ ਵਾਲਾ ਖੱਚਰ ਟੀਟਣਾ ਮਾਰਦਾ, ਕਿਤੇ ਜੜਾ ਕਢਾ ਲੈਣ ਦੋਨੇ।
ਜਾੜਾ ਤਾਂ ਤੂੰ ਕਢਾਏਂਗਾ ਜਿੱਦੇ ਸਵੀਟੀ ਨੇ ਮਾਰੀ ਲੱਤ ਤੇਰੇ। ਹਾਂ,
ਨਾ ਨਾ,
ਲੱਤ ਮਾਰਦੀ ਆ,
ਸਵੀਟੀ ਨੇ ਮਾਰੀ ਤੇਰੇ ਲੱਤ,
ਉਹ
ਉਹ ਯਾਰ ਉਹੀ ਬੈਡ
ਉਹਨੂੰ
ਤੂੰ ਟਿਕ
ਮਾਰੀ।
ਸਾਂਭੂਗੀ।
ਮੈਂ ਲੱਤ ਮਾਰਦੀ ਆ।
ਜਾ ਕਰ, ਟਿਕ ਜਾ ਤੂੰ।
ਹਾਂ,
ਮੈਂ ਤਾਂ ਕਹਿੰਦਾ ਬਈ ਮੇਵੇ ਤਾਂ ਕਰਦੇ ਥੋੜਾ ਟੇਕ ਕੇ ਪੈ ਜੂ ਆਪੇ।
ਥੌਲਾ ਕਰਤਾ ਤੂੰ ਮੈਨੂੰ ਵੀ ਰੋਟੀਆਂ ਤੋਂ ਮਰਵਾਏਂਗਾ।
ਨਾ ਨਾ, ਰੋਟੀ ਤੈਨੂੰ ਮੈਂ ਦੇ ਦੂੰਗਾ, ਇਹਦਾ ਤਾਂ ਜੱਬ ਨਿਬੜ ਜਿੰਨੇ ਦਿਨ ਦਵਾਈ ਨਹੀਂ ਹੈਗੀ।
ਤੂੰ ਆਪਦੀਆਂ ਰੋਟੀਆਂ ਦਾ ਹੱਲ ਕਰ ਪੁੱਤ ਓਏ, ਆਪਦੀਆਂ ਰੋਟੀਆਂ ਦਾ ਹੱਲ ਕਰ ਸ਼ੇਰਾ।
ਹੂੰ।
ਹਾਂ, ਤੂੰ ਵੀ ਗਿਆ ਉਹ ਪਾਣੀਆਂ ਆਪਦੇ।
ਚੱਲ ਮੇਵੇ ਅਸੀਂ ਤਾਂ ਜਾਣੇ ਯਾਰ ਘਰੇ ਆ, ਕਮਰੇ 'ਚ ਜਾਨਾ ਮੈਂ, ਇਹ ਤਾਂ ਬੈਡ ਮਾਰੀ ਜਾਂਦੀ ਹੈ।
ਹਾਂ, ਮਕੰਦ ਮਾਰ ਗਿਆ ਬਾਜੀ, ਮਕੰਦ ਮਾਰ
ਤੂੰ ਜਾ, ਇਹ ਤਾਂ ਮਾਰੀ ਜਾਂਦੀ।
ਹਾਂ ਹਾਂ, ਕੋਈ ਨਾ ਉਹਦੀ ਵੀ
ਗਿਆ ਬਾਜੀ, ਮਕੰਦ ਮਾਰ ਗਿਆ ਬਾਜੀ।
ਇਹ
ਲੈਣਾ ਮੈਂ
ਹਾਂ,
ਤਾਂ ਯਾਰ ਸੁੱਤਾ ਯਾਰ
ਵਿੜਕ, ਕੋਈ ਨਾ ਉਹਦੀ, ਕੋਈ ਨਾ ਮਕੰਦ ਦੀ ਵੀ ਲੈਣਾ ਮੈਂ ਵਿੜਕ, ਨਾਲੇ ਉਹਦੀ, ਦੋਨਾਂ ਦੀ
ਬਾਂਦਰਾਂ ਵਾਲਾ।
ਜੈਲਿਆ, ਜਨਾਨੀਆਂ ਦੀਆਂ ਗੱਲਾਂ 'ਚ ਨਹੀਂ ਆਉਂਦੇ ਹੁੰਦੇ ਬਾਈ।
ਵਿੜਕ ਲੈਣਾ ਮੈਂ। ਹਾਂ, ਇਹਨਾਂ ਨੂੰ ਸਾਰ ਨਹੀਂ ਹੁੰਦੀ ਗੀ ਹੈ।
ਹਾਂ, ਇਹ ਤਾਂ ਜਿਵੇਂ ਮੂੰਹ 'ਚ ਆਉਂਦੀਆਂ
ਆ ਜਾ,
ਪਿਆਤੀ ਚਾਹ ਬਸ,
ਉਵੇਂ ਹੀ ਕੱਢੀ ਜਾਂਦੀ ਤੀ।
ਆ ਜਾ ਗੁਰਦਿਆਲ ਯਾਰ,
ਲੈ ਕੇ ਬੰਦੂਕ ਜੀ ਆਏ
ਮੈਂ ਪਿਆਤੀ ਚਾਹ
ਆਪਣੇ ਵਾਲੇ ਕਮਰੇ 'ਚ ਆ ਜਾ ਯਾਰ, ਆ ਜਾ ਆ ਜਾ
ਨਿਕਲਦੀ ਜਿਵੇਂ ਜਿਉਂਦਾ ਮੋੜ ਹੁੰਦਾ, ਵੱਡਾ
ਭਾਈ ਦਾ ਯਾਰ
ਆ ਜਾ ਆ ਜਾ।
ਜਿਉਂਣਾ ਮੋੜ ਆ।
ਗੁਰਦਿਆਲ ਚਾਹ ਬਣਾ ਲੈ ਜਾਂਦੇ, ਬਹਿ ਜਾਂਦਾ।
ਨਾ ਬਸ ਮੈਂ ਪਿਆਤੀ ਹੈ ਨਹੀਂ ਤਾਂ
ਤੇਰੇ ਚ ਹਿੰਮਤ ਤੂੰ ਕਰਕੇ ਪਿਆ ਦੇ, ਮੈਨੂੰ ਨਾ ਕਹੀਂ।
ਬਾਈ ਮੇਵਿਆ,
ਤੇਰੇ ਚ ਹੈ ਨਹੀਂ ਹਿੰਮਤ।
ਉਹ ਬਣਾ ਲਾਂਗੇ, ਉਹ ਮੈਂ ਬਣਾਉਂਦਾ ਤੀ, ਬਹਿ ਜਾਊ।
ਪੰਜੇ ਤੇ ਕਈ ਤਾਂ ਜਾਂਦੀ ਹੈ, ਹਿੰਮਤ ਹੀ ਹੈ ਨਹੀਂ।
ਬਾਈ ਮੇਵਿਆ, ਚੁੱਪ ਕਰਾ ਲੈ, ਇਹ ਹੱਦੋਂ ਵੱਧ ਬੋਲੀ ਜਾਂਦੇ ਆ, ਫੇਰ ਨਾ ਕੀ ਇਹਦੇ ਗੋਲੀ ਮਾਰੀ
ਫੇਰ ਕੀ ਤੂੰ ਬੰਬ ਡੇਗ ਦੇਂਗਾ?
ਚੱਲ ਯਾਰ,
ਟਿਕਾ ਲੈ ਇਹਨੂੰ।
ਬੰਬ ਡੇਗ ਦੇਂਗਾ ਤੂੰ?
ਉਹ ਤਾਂ ਹਮ
ਨਾ ਨਾ ਨਾ,
ਹਾਂ,
ਓਏ
ਕਦਾ ਕੰਜਰ ਦੇ ਮਾੜੀ ਹੁੰਦੀ ਆ ਇਹ ਹੈ ਕਮਲਾ ਬੰਦਾ
ਮੈਂ ਨਹੀਂ ਡਰਦੀ ਹਜੇ ਤਿੱਤਰ ਮਾਰਨੀਆਂ ਤੋਂ।
ਉਹ
ਹਾਂ,
ਚੱਲ ਆ ਜਾ ਗੁਰਦਿਆਲ, ਆ ਜਾ।
ਜੈਲੇ ਮੇਰੀ
ਆਪਦੀ ਤੀਵੀਂ ਦੀ
ਜਮਾਈ ਤੇ
ਗੱਲ ਸੁਣ, ਤੂੰ ਸਿਆਣਾ ਬਾਈ,
ਹਿੱਕ ਚ ਮਾਰ।
ਹਾਂ ਹਾਂ,
ਸੜਿਆ ਪਿਆ।
ਜਨਾਨੀਆਂ ਦੇ ਤਾਂ ਇਹੋ ਜਿਹੇ ਕੰਮ ਹੀ ਹੁੰਦੇ, ਤੂੰ ਜਾ।
ਕੋਈ ਨਾ ਕੋਈ ਨਾ ਬਾਈ, ਕੋਈ।
ਆਇਆ ਭਾਈ, ਮੈਂ ਨਾ ਚੱਲ, ਮੈਂ ਦਵਾ ਦਿੰਦਾ ਦਵਾਈ ਤਾਂ।
ਸਾਲਾ ਬਣਿਆ ਦਵਾਈ, ਮੈਂ ਮੇਰੇ ਬੰਦੇ ਨਾਲ ਜਾਉ, ਤੂੰ ਕੀ
ਆਇਆ ਡਾਕਟਰ ਜਾਣੂ। ਹਾਂ,
ਓਏ ਗੁਰਦਿਆਲ ਕਿਉਂ ਛਿੜੀ ਨਾ, ਮਰਿਆ
ਲੱਗਦਾ ਤੇਰੇ ਨਾਲ ਤੁਰਾ
ਭਾਈ
ਸੱਪ ਗਲ
ਮੈਂ?
ਦੇ ਜੱਟ,
ਪੈ ਜੂਗਾ, ਮਰਿਆ ਸੱਪ ਗਲ ਪੈ ਜੂਗਾ।
ਹਾਂ, ਪਹਿਲਾਂ ਉਹ ਨਿਕਲੀ ਫਿਰਦੀ ਹੈ ਕਿ
ਭਾਈ ਦੇ ਉਹਦਾ
ਹੂੰ।
ਮਕੰਦ ਨਾਲ
ਡੂਮ
ਆ ਜਾ ਆ ਜਾ
ਸਾਡੇ ਦਾ ਘਰ ਦਾ
ਭਾਈ ਦਾ ਯਾਰ ਸਾਰਾ ਟੱਬਰ
ਆ ਜਾ
ਭੱਠਾ ਮੁੱਦਾ ਹੋ ਜੂ।
ਬਾਹਰ ਹੀ ਬਾਹਰ ਰੱਖਿਆ ਹੋਇਆ ਇੱਕ ਟੀਮੀ ਨੇ ਹੈ ਕੰਜਰ ਦੇ ਨਾ ਹੋਣਾ।
ਆ ਜਾ ਆ ਜਾ। ਓਏ ਇਸੇ ਨਹੀਂ ਤਪਾ ਰੱਖਿਆ ਕੱਲੀ ਨੇ ਯਾਰ ਸਾਨੂੰ ਬੋਲੀ ਨੇ।
ਬੈਠਾ।
ਹਾਂ, ਤੀਵੀਂ ਸਮਝਦੇ।
ਜਾ ਯਾਰ, ਮਾਰੀ ਜਾਂਦੀ ਰਹਿੰਦੀ ਆ ਭਕਾਈ।
ਚੰਗਾ ਭੌਂਕੀ ਜਾ ਤੂੰ। ਆਏ ਹਾਏ ਹਾਏ, ਮੈਂ ਤਾਂ ਕੋਈ
ਪੰਪਾਂ ਨੂੰ ਕੁੱਤੀਆਂ ਮੈਂ।
ਹੋਰ ਮੈਂ ਤਾਂ ਕਰਦਾ ਕੋਈ ਕੰਮ ਧੰਦਾ।
ਕੰਮ ਧੰਦਾ ਵਿਹਲਾ ਟੱਬਰ ਖਾਣ ਨੂੰ ਇੱਥੇ।
ਆਏ ਹਾਏ, ਤੂੰ ਤਾਂ ਬਹੁਤ ਟਾਲੇ
ਲੈ ਹੁਣ ਮੈਂ ਗੋਲੀ ਲੈਤੀ ਹੋਈ ਹੈ, ਪੈਣ ਲੱਗੀ ਇੱਥੇ, ਮੇਰੇ ਸਿਰ 'ਚ ਨਾ ਖਾਈ ਜਾਵੇ ਕੋਈ। ਜੇ ਕਿਸੇ ਨੇ ਦੁਬਾਰੇ ਆ ਕੇ ਕਿਹਾ ਨਾ ਵੀ ਇਹਨੂੰ ਡਾਕਟਰ ਦੇ ਲੈ ਜਾਓ, ਇਹ ਦਿਮਾਗ ਮੋਟਾ, ਇਹਦੀ ਟੈਨਸ਼ਨ ਦੀ ਆ, ਮੈਂ ਮਾਰਕੀਟ ਮੋਗਾ ਖੋਲ ਦੂੰਗੀ, ਚਾਹੇ ਕੋਈ ਵੱਡੇ ਥਾਂ ਚਾਹੇ ਕੋਈ ਛੋਟੇ ਥਾਂ ਆਗੇ।
ਤੇ ਆਹ ਦਿਮਾਗ ਹੱਲੇ ਨਾ ਹੋਰ ਘੱਟ ਹੈ ਇਹ।
ਹਾਂ ਹਾਂ, ਚੰਗੀ ਭਲੀ ਤੀਵੀਂ ਨੂੰ ਬੌਲੀ ਬਣਾਈ ਜਾਂਦੇ ਨੇਗੇ ਨਪੁੱਤੇ ਕਰਦੇ ਬੇੜੀ ਬੈਠੀ ਵਾਲੇ।
ਭੈਣ ਦੇ ਜਾ ਦੇ ਜਾ, ਮੈਂ ਮੱਥਾ ਮਾਰਿਆ, ਖੇਤ ਗਏ ਪੰਗਾ ਹੀ ਲੈ ਲਿਆ।
ਹੋਰ ਕੀ ਹੈ, ਕੀ ਖੇਤ ਜਾ ਕੇ ਕਰਿਆ?
ਹੈਂ? ਉਹ ਪਾਣੀ ਪਾਣੀ ਹੋ ਗਿਆ, ਮੈਂ ਤਾਂ ਐਵੇਂ ਜਿਹੜਾ ਧਰ ਲੈ, ਧਰ ਲੈ ਲੱਤਾਂ ਵੀ।
ਸਾਰੇ ਕਿਤੇ ਪਾਣੀ ਪਾਣੀ ਹੋਇਆ ਪਿਆਗਾ। ਹਾਂ, ਮੈਂ ਲੱਤਾਂ ਤਾਂ ਧਰ ਲਾਂ।
ਐਵੇਂ ਐਵੇਂ ਜਿਹੜਾ ਜੋੜਿਆ ਹਨਾ।
ਲੈ ਜਾਣਾ ਹੁਣ ਕਦੇ ਕਿਤੇ ਉੱਥੇ ਜੇ ਬ੍ਰੇਕ ਲਾ ਲੈਣਾ ਨੇ, ਕਦੇ ਉੱਥੇ ਜੇ ਬ੍ਰੇਕ ਲਾ ਲੈਣਾ ਤੂੰ।
ਓਹੋ ਉਹ ਐ ਓਏ ਨਾ ਮਾੜਾ ਜਿਹਾ ਜਿਹੜਾ ਬਾਹਲਾ ਤੇਰਾ ਬਸ਼ੇਰਾ ਤੇਜ਼ ਆ ਇਹ, ਤਾਂ ਕਰਕੇ
ਹੈਗਾ ਬਸ਼ੇਰਾ ਤੇਜ।
ਐ ਨਾ ਗੱਲ ਪਤਾ ਕੀ ਹੈ, ਜਿਹੜੇ ਰੋਜ਼ ਆਪਾਂ ਖੇਤੋਂ ਮੱਥਾ ਮਾਰਿਆ, ਨੀਰਾ ਨਹੀਂ ਛਾਇਆ, ਫਿਰ ਔਖਾ ਹੋ ਗਿਆ।
ਲੈ ਜਾ, ਲੈ ਜਾ, ਖਿੱਚ ਕੇ ਲੈ ਜਾ। ਹਾਂ, ਆਏ ਹਾਏ, ਰੋਕ ਲੈ, ਰੋਕ ਲੈ, ਰੋਕ ਲੈ।
ਅੰਦਰ ਹੀ ਲਾ ਦੇ ਜਿਹੜੀ
ਮੈਂ ਤਾਂ ਕਹਿੰਦੀ ਬਾਹਰ ਹੀ ਲੱਗੇ ਰਹਿਣ ਦੇ, ਅੰਦਰ ਹੀ ਲਾ ਦੇ ਚੱਲ।
ਹੈਂ, ਅੰਦਰ ਕਾਂ ਨੂੰ ਪਰਾਉਣੀ, ਇੱਕ ਭੱਜ ਨਾ ਜਾਵੇ ਖਚਰਾ।
ਹੈਂ,
ਇੱਥੇ ਕਰ ਦੇ ਖਚਰਾ, ਕੱਲੀ ਰੇਹੜੀ ਲੈ ਜਾਂਗੇ ਰੋੜ ਕੇ।
ਬਸ ਤੂੰ ਇੱਥੇ ਹੀ ਕੱਢ ਦੇ ਕਿ ਇੱਥੇ ਹੀ ਬੰਨ ਦੇ, ਰਾਤ ਨੂੰ ਕਰ ਲਾਂਗੇ ਅੰਦਰ, ਰਾਤ ਨੂੰ ਕਰ ਲਾਂਗੇ ਅੰਦਰ।
ਹੈਂ, ਚੱਲ ਰਾਤ ਨੂੰ ਕਰ ਲਾਂਗੇ, ਇੱਥੇ ਹੀ ਰੋਕ ਆ ਜਾ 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 ਜਾ।
ਹੋਰ ਕਿਹੜਾ ਇੱਥੇ ਹੀ ਖੜਾ ਦੇ। ਹਾਏ ਹਾਏ,
ਭੈਣ ਦੇ ਜਾ ਦੇ, ਉਹ ਪਤਾ ਨਹੀਂ ਮੇਵੇ ਹੋਰੀ ਕਿੱਥੇ ਹੋਣਗੇ।
ਲੈ ਹੁਣ ਚਿੱਤੜਾਂ ਚ ਲੈ ਲੈ, ਲੈ ਕੇ ਇਕੱਠਾ ਕਰਕੇ ਮੈਨੂੰ ਲੈ ਗਿਆ ਉੱਥੇ ਲਹੂ ਪੀਣ ਨੂੰ, ਨਾਲੇ ਮੈਨੂੰ ਮੇਰਾ ਕੰਮ ਰਖਾ ਤੇ ਕਰੇ।
ਤੇ ਮੈਨੂੰ ਕਿਹੜਾ ਪਤਾ ਸੀ ਕਮਲੀ ਲੈ, ਮੈਨੂੰ ਆਇਆ ਸੀ ਨੀਰਾ ਉੱਥੇ ਵਾਧੂ ਖੜਾ, ਉੱਥੇ ਪਾਣੀ ਪਾਣੀ ਹੋ ਜਾ ਸੀ।
ਹਾਂ,
ਲੈ ਵਾਹ ਨਹੀਂ ਤੇਰੇ ਐਂ ਕਰ, ਉਹ ਮੈਨੂੰ ਪਤਾ ਹੈ।
ਹੈਗਾ ਸੀ ਪਾਣੀ ਪਾਣੀ। ਗੱਲ ਤਾਂ ਜਮਾ ਨੀ ਮੇਰੀ ਸੁਣਦਾ ਧਿਆਨ ਨਾਲ। ਆ ਬੋਤੀ ਨਾ ਭੱਜ ਜੇ।
ਉਹ ਨਹੀਂ ਭਾਈ ਦੀ, ਮੈਂ ਜਾਣਕਾਰ ਆ, ਬਾਹਰ ਤੇਰੇ ਬੋਤੀਆਂ ਬਥੇਰੀਆਂ ਭਜਾਈਆਂ ਮੈਂ।
ਹਾਂ
ਚੱਲ ਜਿਹੜਾ ਕਰਦੀ ਹੈ।
ਇਹ।